ਨੈਚੁਰਲੀ ਜਦੋਂ ਕਿਡਨੀ ਕੰਮ ਨਹੀਂ ਕਰੇਗੀ ਸਹੀ ਤਰ੍ਹਾਂ, ਤਾਂ ਫਿਰ ਦਿੱਕਤ ਤਾਂ ਆਣੀ ਹੈ।
ਉਹਦੇ ਕੀ ਕਾਰਨ ਰਹਿੰਦਾ ਹੈਗਾ ਆ?
ਜੇ ਨੰਬਰ 1 ਜੇ ਆਪਾਂ ਗੱਲ ਕਰੀਏ ਜਮਾਂਦਰੂ ਕਾਰਨ, ਕਿ ਬਚਪਨ ਤੋਂ ਹੀ ਕਿਡਨੀ ਇੱਕ ਸੀ ਜਾਂ ਇੱਕ ਕਿਡਨੀ ਛੋਟੀ ਸੀ ਜਾਂ ਕੰਮ ਨਹੀਂ ਕਰਦੀ ਸੀ। ਜੇ ਤੁਹਾਡਾ BP ਵੱਧਦਾ ਹੈ, ਉਸ ਕਰਕੇ ਕਿਡਨੀ 'ਚ ਪ੍ਰਭਾਵ ਪੈ ਸਕਦਾ ਹੈ। ਸ਼ੂਗਰ ਕਰਕੇ ਕਿਡਨੀ ਖਰਾਬ ਹੋ ਜਾਂਦੀ ਹੈ। ਈਵਨ ਜੇ ਨਾਰਮਲ ਮੈਡੀਸਿਨ ਆਪਾਂ ਲੈਂਦੇ ਹਾਂ, ਉਹ ਵੀ ਕਈ ਵਾਰੀ ਕੀ ਹੈ, ਕਿਡਨੀ 'ਤੇ ਅਸਰ ਕਰ ਸਕਦੀ ਹੈ।
ਜੋ ਡਰਿੰਕ ਕਰਦੇ ਨੇ ਲੋਕ, ਉਹਨਾਂ ਦੀ ਪਤਾ ਵੀ ਕਿਡਨੀ ਜਿਹੜੀ ਹੈਗੀ ਆ ਉਹ ਖਰਾਬ ਹੋ ਸਕਦੀ ਹੈਗੀ ਆ, ਹੁੰਦੀ ਹੈਗੀ ਆ।
ਡਰਿੰਕਿੰਗ ਨਾਲ ਨਾ ਸਿਰਫ ਕਿਡਨੀ, ਲਿਵਰ, ਹਾਰਟ, ਸਭ ਚੀਜ਼ਾਂ 'ਤੇ ਅਸਰ ਪੈਂਦਾ ਹੈ। ਆਮ ਧਾਰਨਾ ਹੈ ਕਿ ਭਈ ਤੁਹਾਨੂੰ ਜੇ ਕਿਡਨੀ ਸਟੋਨ ਹੈ ਤਾਂ ਤੁਸੀਂ ਬੀਅਰ ਪੀ ਲਓ। ਇਹ ਉਲਟਾ ਹੁੰਦਾ ਹੈ, ਕਿਡਨੀ 'ਚ ਸਟੋਨ ਫਾਰਮੇਸ਼ਨ ਹੁੰਦੀ ਹੈ। ਜੇ ਲਿਵਰ ਇਫੈਕਟ ਹੁੰਦਾ ਹੈ, ਉਹ ਵੀ ਕਿਡਨੀ 'ਤੇ ਅਸਰ ਕਰਦਾ ਹੈ, ਠੀਕ ਹੈ। ਜੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਉਹ ਵੀ ਡਾਇਰੈਕਟਲੀ ਇਨਡਾਇਰੈਕਟਲੀ ਕਿਡਨੀ ਨੂੰ ਇਫੈਕਟ ਕਰੇਗੀ ਕਰੇਗੀ।
ਕਹਿੰਦੇ ਨੇ ਵੀ ਜੇ ਕਿਡਨੀ ਸਟੋਨ ਬਣਾਉਂਦੀ ਹੈ ਤਾਂ ਬਾਰ-ਬਾਰ ਸਟੋਨ ਬਣਾਉਂਦੀ ਹੈਗੀ ਹੈ।
ਟਰਮ ਹੁੰਦੀ ਹੈ ਜੀ ਰਿਕਰੈਂਟ ਸਟੋਨ ਫਾਰਮਰਸ, ਮਤਲਬ ਬਾਰੀ ਬਾਰੀ ਸਟੋਨ ਫਾਰਮੇਸ਼ਨ ਹੁੰਦੀ ਹੈ।
ਜੇ ਕਿਡਨੀ ਫੇਲ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਇਲਾਜ ਹੈਗਾ, ਤੁਸੀਂ ਉਹਨੂੰ ਕੀ ਸੋਚਦੇ ਹੋ ਵੀ ਇਲਾਜ ਕੀ ਹੈਗਾ? ਡਾਇਲਸਿਸ ਹੀ ਹੈ ਜਾਂ ਉਸ ਤੋਂ ਸਿਵਾਏ ਕੋਈ ਹੋਰ ਵੀ ਹੈਗਾ?
ਸਟੇਜਸ 'ਤੇ ਡਿਪੈਂਡ ਕਰਦਾ ਹੈ। ਜੇ ਇਨੀਸ਼ੀਅਲ ਸਟੇਜਸ 'ਤੇ ਮਾਮੂਲੀ ਜਿਹੀ ਦਿੱਕਤ ਹੈ, ਉਹਦੇ ਵਾਸਤੇ ਕੀ ਸਿੰਪਲ ਦਵਾਈ ਚੱਲੇਗੀ। ਤੁਸੀਂ BP ਦਾ ਕੰਟਰੋਲ ਰੱਖੋ, ਸ਼ੂਗਰ ਦਾ ਕੰਟਰੋਲ ਰੱਖੋ, ਖਾਣਾ ਆਪਣਾ ਵਧੀਆ ਰੱਖੋ, ਉੱਤੋਂ ਕੁਛ ਕੱਚਾ ਨਮਕ ਨਹੀਂ ਲੈਣਾ ਖਾਣੇ 'ਚ, ਕੋਈ ਓਵਰ ਦਾ ਕਾਊਂਟਰ ਮੈਡੀਸਨ ਨਹੀਂ ਲੈਣੀ। ਸਟੇਜ 5 ਆ ਜਾਂਦਾ ਹੈ, ਮਤਲਬ ਲਾਸਟ ਸਟੇਜ ਆ ਜਾਂਦਾ ਹੈ ਕਿਡਨੀ ਫੇਲੀਅਰ ਦਾ। ਤੁਹਾਨੂੰ ਸਿੰਪਟਮਸ ਡਿਵੈਲਪ ਹੋਣਾ ਸ਼ੁਰੂ ਹੋ ਜਾਂਦੇ ਹੈ, ਪਿਸ਼ਾਬ ਆਉਣਾ ਬੰਦ ਹੋ ਜਾਂਦਾ ਹੈ, ਉਲਟੀਆਂ ਲੱਗ ਜਾਂਦੀਆਂ ਨੇ, ਭੁੱਖ ਘੱਟ ਲੱਗ ਜਾਂਦੀ, ਤਾਂ ਫਿਰ ਜੋ ਨੈਕਸਟ ਸਟੈਪ ਹੁੰਦਾ ਉਹ ਡਾਇਲਿਸਿਸ ਹੁੰਦਾ ਹੈ। ਅਤੇ ਇਹਦਾ ਅਲਟੀਮੇਟ ਕਿਉਰ ਕਹਿ ਲਓ ਜਾਂ ਪੱਕਾ ਇਲਾਜ ਤੁਸੀਂ ਕਹਿ ਲਓ, ਉਹ ਟਰਾਂਸਪਲਾਂਟ ਹੈ।
ਡਾਇਲਸਿਸ ਵਾਸਤੇ ਜਦੋਂ ਆਪਾਂ ਪੇਸ਼ੈਂਟ ਨੂੰ ਚੂਜ਼ ਕਰਦੇ ਹਾਂ ਨਾ ਜੀ, ਤਾਂ ਕੀ ਦੇਖਦੇ ਹਾਂ?
GFR ਮਤਲਬ ਜੇ ਬਿਲਕੁਲ ਤੁਹਾਡਾ ਲਾਸਟ ਸਟੇਜ 'ਚ ਆ ਜਾਂਦਾ, GFR stage 5 ਤੋਂ ਘੱਟ ਹੋ ਜਾਂਦਾ, ਉਸ 'ਚ ਕਰ ਸਕਦੇ ਹਾਂ। ਦੂਜਾ, ਜੇ ਪੇਸ਼ੈਂਟ ਨੂੰ ਕੋਈ ਸਿੰਪਟਮਸ ਡਿਵੈਲਪ ਹੁੰਦੇ ਨੇ ਕਿਡਨੀ ਫੇਲੀਅਰ ਦੇ, ਦੋ ਤਰ੍ਹਾਂ ਦਾ ਡਾਇਲਿਸਿਸ ਹੁੰਦਾ ਹੈ, ਠੀਕ ਹੈ। ਇੱਕ ਕਾਮਨ ਜੋ ਆਪਾਂ ਨੂੰ ਸਭ ਨੂੰ ਪਤਾ ਹੈ, ਉਹ ਹੈ ਹੀਮੋਡਾਇਲਿਸਿਸ, ਜੋ ਮਸ਼ੀਨ ਰਾਹੀਂ ਹੁੰਦਾ ਹੈ, ਹਸਪੀਟਲ 'ਚ ਜਾ ਕੇ ਹੁੰਦਾ ਹੈ। ਬਲੱਡ ਆਪਾਂ ਨਿਕਾਲਦੇ ਹਾਂ ਬਾਡੀ ਰਾਹੀਂ ਅਤੇ ਉਹ ਮਸ਼ੀਨ 'ਚ ਘੁੰਮ ਕੇ ਸਾਫ਼ ਬਲੱਡ ਦੇ ਦਿੰਦੇ ਨੇ। ਅਤੇ ਇਸ ਤੋਂ ਅੱਛਾ ਅਤੇ ਬਿਹਤਰੀਨ ਤਰੀਕਾ ਹੁੰਦਾ ਪੈਰੀਟੋਨੀਅਲ ਡਾਇਲਿਸਿਸ ਦਾ। ਉਹਦੇ 'ਚ ਕੀ ਹੈ, ਆਪਾਂ ਛੋਟਾ ਜਿਹਾ ਆਪਰੇਸ਼ਨ ਕਰਕੇ ਪੇਟ 'ਚ ਪਾਈਪ ਪਾ ਦਿੰਦੇ ਹਾਂ ਅਤੇ ਫਿਰ ਕੀ ਹੈ, ਵੱਡੇ ਵੱਡੇ ਬੈਗਸ ਆਉਂਦੇ ਨੇ ਫਲੂਇਡ ਦੇ, ਉਹ ਦਿਨ 'ਚ ਦੋ ਤੋਂ ਤਿੰਨ ਵਾਰੀ ਚੇਂਜ ਕਰਨਾ ਪੈਂਦਾ, ਪਰ ਉਹ ਪੇਸ਼ੈਂਟ ਘਰੇ ਕਰ ਸਕਦਾ ਡਾਇਲਿਸਿਸ।
ਅੱਛਾ ਜੀ।
ਕਾਫੀ ਸਾਰੇ ਕੇਸਿਸ ਇਸ ਤਰ੍ਹਾਂ ਹੁੰਦੇ ਨੇ ਕਿ ਜੋ ਬਿਮਾਰੀ ਪਹਿਲਾਂ ਕਿਡਨੀ 'ਚ ਸੀ, ਉਹ ਬਾਅਦ 'ਚ ਵੀ ਕਿਡਨੀ 'ਚ ਹੋ ਸਕਦੀ ਹੈ। ਤਾਂ ਉਹਦੇ ਵਾਸਤੇ ਆਪਾਂ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਆਪਾਂ ਚੰਗੀ ਤਰ੍ਹਾਂ ਟੈਸਟ ਕਰਕੇ, ਕੰਪਲੀਟ ਵਰਕਅਪ ਕਰਕੇ, ਉਸ ਤੋਂ ਬਾਅਦ ਹੀ ਟਰਾਂਸਪਲਾਂਟ ਕਰਦੇ ਹਾਂ। ਮੈਂ ਆਪਣੇ ਸਭ ਪੇਸ਼ੈਂਟਸ ਨੂੰ ਇੱਕ ਗੱਲ ਦੱਸਦਾ ਕਿ ਤੁਸੀਂ ਆਪਣੇ ਆਪ ਤੋਂ ਕੋਈ ਮੈਡੀਸਿਨ ਨਹੀਂ ਲੈਣਾ।
ਕਿਡਨੀ ਦੀ ਬਿਮਾਰੀ ਹੋਣ ਨਾਲ ਹਰ ਕੋਈ ਪਰਿਵਾਰ ਦਾ ਮੈਂਬਰ ਪਰੇਸ਼ਾਨ ਹੋ ਜਾਂਦਾ ਕਿ ਸਾਡਾ ਮਰੀਜ਼ ਠੀਕ ਹੋਵੇਗਾ, ਕਿੱਦਾਂ ਠੀਕ ਹੋਵੇਗਾ। ਕਈ ਵਾਰੀ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਨੀਮ ਹਕੀਮ ਦੇ ਜਿਹੜੇ ਚੱਕਰ 'ਚ ਪੈਂਦੇ ਆ, ਪਰ ਉਸ ਦੇ ਵਿੱਚ ਪੈਣ ਨਾਲ ਹੋਰ ਜ਼ਿਆਦਾ ਨੁਕਸਾਨ ਜਿਹੜੀ ਕਿਡਨੀ ਦਾ ਹੁੰਦਾ ਜਾਂਦਾ ਹੈਗਾ। ਜੇ ਅਸੀਂ ਮੈਡੀਕਲ ਦੇ ਵਿੱਚ ਆਪਾਂ ਕਿਹਾ ਐਲੋਪੈਥੀ ਦਾ ਇਲਾਜ ਕਰਾਉਂਦੇ ਹਾਂ, ਤਾਂ ਉਸ ਦੇ ਨਾਲ ਕੁਛ ਨਾ ਕੁਛ ਜੋ ਕਿਡਨੀ ਹੈਗੀ ਹੈ ਉਹ ਸਰਵਾਈਵ ਕਰਦੀ ਹੈ ਅਤੇ ਅਸੀਂ ਉਸ ਨੂੰ ਜਿਹੜਾ ਹੈਗਾ ਮਰੀਜ਼ ਨੂੰ ਅੱਗੇ ਤੱਕ ਲਿਜਾ ਸਕਦੇ ਹੈਗੇ ਹਾਂ। ਅਤੇ ਸਾਡੇ ਨਾਲ ਅੱਜ ਡਾਕਟਰ ਅੰਕੁਰ ਚੌਧਰੀ ਨੇ, ਜਿਹੜੇ ਕਿ DM Nephrology ਨੇ ਔਰ ਪੰਜਾਬ ਦੇ ਵਿੱਚ ਦੋ ਸੁਪਰ ਸਪੈਸ਼ਲਿਸਟ ਡਾਕਟਰ ਹੈ, ਉਹਨਾਂ ਵਿੱਚੋਂ ਇੱਕ ਨੇ ਡਾਕਟਰ ਅੰਕੁਰ ਚੌਧਰੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ thank you ਜੀ ਤੁਹਾਡਾ।
ਤੇ ਮੇਰਾ ਪਹਿਲਾ ਸਵਾਲ ਇਹੀ ਹੈ ਵੀ ਕਿਡਨੀ ਨੂੰ ਲੈ ਕੇ, ਕਿਡਨੀ ਜਿਹੜੀ ਹੈਗੀ ਇਨਸਾਨ ਦੀ, ਜੇ ਕਹਿੰਦੇ ਉਹਦੇ ਉੱਪਰ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਇਨਸਾਨ ਜਿਹੜਾ ਹੈਗਾ ਉਹ ਖਤਮ ਹੁੰਦਾ ਜਾਂਦਾ ਦਿਨ ਪ੍ਰਤੀ ਦਿਨ।
ਜੀ ਦੇਖੋ, ਕਿਡਨੀ ਕੀ ਕਰਦੀ ਹੈ, ਇੱਕ ਫਿਲਟਰ ਦੀ ਤਰ੍ਹਾਂ ਕੰਮ ਕਰਦੀ ਹੈ, ਜਿਹਦੇ ਵਿੱਚ ਕੀ ਹੈ, ਜੋ ਵੀ ਆਪਣੇ ਬਾਡੀ 'ਚ ਵੇਸਟ ਮਟੀਰੀਅਲ ਪ੍ਰੋਡਿਊਸ ਹੁੰਦੇ ਨੇ ਉਹ ਸਾਰਾ ਕੱਢਦੇ ਨੇ। ਇਸ ਤੋਂ ਇਲਾਵਾ ਜਿਵੇਂ ਬਾਡੀ 'ਚ ਸੋਡੀਅਮ, ਪੋਟਾਸ਼ੀਅਮ ਦੀ, ਕੈਲਸ਼ੀਅਮ, ਫਾਸਫੋਰਸ ਦੀ ਮਾਤਰਾ, ਇਹਨੂੰ ਮੇਨਟੇਨ ਕਰਕੇ ਰੱਖਦੇ ਨੇ, ਐਸਿਡ ਬੇਸ ਬੈਲੈਂਸ ਬਣਾ ਕੇ ਰੱਖਦੇ ਨੇ ਅਤੇ ਜੋ ਐਕਸੈਸ ਫਲੂਇਡ ਹੁੰਦਾ ਉਹ ਵੀ ਕਿਡਨੀ ਰਾਹੀਂ ਆਪਾਂ ਬਾਹਰ ਨਿਕਾਲਦੇ ਨੇ। ਤਾਂ ਨੈਚੁਰਲੀ ਜਦੋਂ ਕਿਡਨੀ ਕੰਮ ਨਹੀਂ ਕਰੇਗੀ ਸਹੀ ਤਰ੍ਹਾਂ ਤਾਂ ਫਿਰ ਦਿੱਕਤ ਤਾਂ ਆਉਣੀ ਹੈ।
ਤੇ ਕਾਰਨ ਕੀ ਹੈ ਵੀ ਕਿਡਨੀ ਜਿਹੜੀ ਹੈਗੀ ਸਹੀ ਤਰ੍ਹਾਂ ਕੰਮ ਨਹੀਂ ਕਰਦੀ ਹੈਗੀ, ਉਹ ਜਾਂ ਆਪਾਂ ਕਹੀਏ ਖਰਾਬ ਹੋ ਜਾਂਦੀ ਹੈ, ਪੰਜਾਬੀ 'ਚ ਬੋਲਦੇ ਹਾਂ ਖਰਾਬ ਹੋ ਜਾਂਦੀ ਹੈ, ਉਹਦੇ ਕੀ ਕਾਰਨ ਰਹਿੰਦਾ ਹੈਗਾ ਆ?
ਜੀ। ਦੇਖੋ, ਇਹਦੇ ਕਈ ਕਾਰਨ ਹੋ ਸਕਦੇ ਹੈ। ਜੇ ਨੰਬਰ 1 ਜੇ ਆਪਾਂ ਗੱਲ ਕਰੀਏ ਜਮਾਂਦਰੂ ਕਾਰਨ, ਕਿ ਬਚਪਨ ਤੋਂ ਹੀ ਕਿਡਨੀ ਇੱਕ ਸੀ ਜਾਂ ਇੱਕ ਕਿਡਨੀ ਛੋਟੀ ਸੀ ਜਾਂ ਕੰਮ ਨਹੀਂ ਕਰਦੀ ਸੀ। ਫਿਰ ਇਹਦੇ 'ਚ ਹੀ ਆ ਜਾਂਦਾ ਇੱਕ ਪੋਲੀਸਿਸਟਿਕ ਕਿਡਨੀ ਡਿਜ਼ੀਜ਼ ਬੋਲਦੇ ਹੈ, ਜਿਹਦੇ 'ਚ ਕੀ ਹੈ, ਕਿਡਨੀ 'ਚ ਛੋਟੇ ਛੋਟੇ ਸਿਸਟ ਬਣ ਜਾਂਦੇ ਨੇ, ਠੀਕ ਹੈ। ਇਹ ਜਮਾਂਦਰੂ ਕਾਰਨ ਹੋ ਗਏ। ਦੂਜਾ ਆ ਜਾਂਦਾ ਹੈ ਬਲੱਡ ਪ੍ਰੈਸ਼ਰ ਕਾਰਨ, ਜੇ ਤੁਹਾਡਾ BP ਵੱਧਦਾ ਹੈ ਉਸ ਕਰਕੇ ਕਿਡਨੀ 'ਚ ਪ੍ਰਭਾਵ ਪੈ ਸਕਦਾ ਹੈ। ਤੀਜਾ ਅਤੇ ਸਭ ਤੋਂ ਇੰਪੋਰਟੈਂਟ ਕਾਰਨ ਹੁੰਦਾ ਹੈ ਸ਼ੂਗਰ ਕਰਕੇ ਕਿਡਨੀ ਖਰਾਬ ਹੋ ਜਾਂਦੀ ਹੈ। ਹੋਰ ਕਾਰਨ ਹੁੰਦੇ ਹੈ ਜਿਵੇਂ ਕਿਡਨੀ 'ਚ ਕੈਂਸਰ ਹੋ ਸਕਦਾ ਹੈ ਅਤੇ ਇਹਦੇ ਨਾਲ ਨਾਲ ਮਤਲਬ ਉਮਰ ਦੇ ਨਾਲ ਨਾਲ ਇਹ ਬਿਮਾਰੀਆਂ ਹੋਰ ਵੱਧਦੀਆਂ ਨੇ। ਇਹਦੇ ਨਾਲ ਕੀ ਹੁੰਦਾ ਹੈ ਕਿ ਕੁਛ ਕੁਛ ਚੀਜ਼ਾਂ ਜਿਵੇਂ ਟੋਕਸਿਨਸ ਹੁੰਦੇ ਨੇ, ਕੋਈ ਡਰੱਗਸ ਹੁੰਦੇ, ਈਵਨ ਜੋ ਨੋਰਮਲ ਮੈਡੀਸਨ ਆਪਾਂ ਲੈਂਦੇ ਹਾਂ ਉਹ ਵੀ ਕਈ ਵਾਰੀ ਕੀ ਹੈ ਕਿਡਨੀ 'ਤੇ ਅਸਰ ਕਰ ਸਕਦੀ ਹੈ।
ਤੇ ਨਾਰਮਲ ਮੈਡੀਸਨ ਆਪਾਂ ਗੱਲ ਕਰਦੇ ਲਈਏ, ਉਹ ਕਿਸ ਤਰ੍ਹਾਂ ਦੀ ਮੈਡੀਸਨ ਹੈਗੀ ਆਪਾਂ ਨੂੰ ਜਿਹੜੀ ਅਵੋਇਡ ਕਰਨਾ ਚਾਹੀਦਾ, ਬਚਣਾ ਚਾਹੀਦਾ ਹੈਗਾ?
ਦੇਖੋ, ਮੈਂ ਆਪਣੇ ਸਭ ਪੇਸ਼ੈਂਟਸ ਨੂੰ ਇੱਕ ਗੱਲ ਦੱਸਦਾ ਕਿ ਤੁਸੀਂ ਆਪਣੇ ਆਪ ਤੋਂ ਕੋਈ ਮੈਡੀਸਿਨ ਨਹੀਂ ਲੈਣੀ, ਠੀਕ ਹੈ, ਚਾਹੇ ਉਹ ਸਿੰਪਲ ਖਾਂਸੀ ਜ਼ੁਕਾਮ ਬੁਖਾਰ ਦੀ ਮੈਡੀਸਿਨ ਕਿਉਂ ਨਾ ਹੋ, ਠੀਕ ਹੈ। ਤੁਹਾਡੇ ਨੁੱਕੜ 'ਤੇ ਹੀ ਹਸਪਤਾਲ ਨੇ, ਤੁਸੀਂ ਜਾ ਕੇ ਰਾਏ ਲੈ ਕੇ ਲੈ ਲਓ ਤਾਂ ਸਭ ਤੋਂ ਵਧੀਆ ਰਹੇਗਾ। ਤਾਂ ਜੋ ਵੀ ਆਪਾਂ ਓਵਰ the counter medicine ਲੈਂਦੇ ਹਾਂ, ਠੀਕ ਹੈ, ਉਹ ਚਾਹੇ ਤੁਸੀਂ ਸਿੰਪਲ ਦਰਦ ਦੀ ਗੋਲੀ ਹੋ ਗਈ, ਤੇਜ਼ਾਬ ਦੀ ਗੋਲੀ ਹੋ ਗਈ, ਕੋਈ ਉਵੇਂ ਮਤਲਬ ਕੌਂਸਟੀਪੇਸ਼ਨ ਵਾਸਤੇ ਤੁਸੀਂ ਕੋਈ ਚੂਰਨ ਲੈ ਲਿੱਤਾ, ਕੋਈ ਦੇਸੀ ਦਵਾਈਆਂ ਲੈ ਲਿੱਤੀ, ਜਾਂ ਐਕਸੈਸ ਮਾਤਰਾ 'ਚ ਜਾਂ ਬਿਨਾਂ ਮਤਲਬ ਦਾ ਤੁਸੀਂ ਜੇ ਆਪਾਂ ਐਂਟੀਬਾਇਓਟਿਕਸ ਵੀ ਲੈਂਦੇ ਹਾਂ, ਇਹ ਸਾਰੀ ਕਿਤੇ ਨਾ ਕਿਤੇ ਕਿਡਨੀਜ਼ ਨੂੰ ਅਫੈਕਟ ਕਰਦੀ ਹੈ। ਅਤੇ ਇਸ ਤੋਂ ਵੱਡੀ ਗੱਲ ਅੱਜ ਕੱਲ੍ਹ ਕੀ ਚੱਲਾ ਹੈ, ਮਤਲਬ ਮੁੰਡੇ ਨੇ ਸਭ ਜਿੰਮ ਜਾਂਦੇ ਨੇ, ਸਭ ਕੁਝ ਜਾਂਦੇ ਨੇ, ਤਾਂ ਉੱਥੇ ਜਿੰਮ ਬਾਅਦ 'ਚ ਪਹੁੰਚਦੇ ਨੇ, ਉਸ ਤੋਂ ਪਹਿਲਾਂ ਹੀ ਉਹਨੂੰ ਕਹਿੰਦੇ ਨੇ ਕਿ ਵੀ ਤੁਸੀਂ ਇਹ ਸਪਲੀਮੈਂਟ ਲਓ, ਇਹ ਸਪਲੀਮੈਂਟ, ਇਹ ਸਪਲੀਮੈਂਟ ਲਓ। ਤਾਂ ਆਪਾਂ ਨੂੰ ਪਤਾ ਨਹੀਂ ਉਹਨਾਂ ਸਪਲੀਮੈਂਟਸ 'ਚ ਐਗਜ਼ੈਕਟਲੀ ਕੀ ਚੀਜ਼ ਹੈ, ਕਿੰਨੀ ਉਹਨਾਂ ਦੀ ਪਿਓਰਿਟੀ ਹੈ, ਕੀ ਹੈ ਕੀ ਨਹੀਂ, ਅਤੇ ਨਾ ਬਾਡੀ ਨੂੰ ਇੰਨੀ ਜ਼ਰੂਰਤ ਹੁੰਦੀ ਉਹਨਾਂ ਚੀਜ਼ਾਂ ਦੀ। ਤਾਂ ਇਹ ਸਾਰੀ ਚੀਜ਼ਾਂ ਕੋਈ ਵੀ ਜਦੋਂ ਐਕਸੈਸ 'ਚ ਲੈਂਦੇ ਨੇ ਤਾਂ ਇਸ 'ਚ ਸਭੀ ਵਾਈਟਲ ਔਰਗਨਸ, ਚਾਹੇ ਉਹ ਤੁਹਾਡੀ ਕਿਡਨੀਜ਼ ਹੋਣ, ਲਿਵਰ ਹੋ, ਸਭ 'ਤੇ ਬੁਰਾ ਪ੍ਰਭਾਵ ਪੈ ਸਕਦਾ।
ਆਪਾਂ ਕਹਿੰਦੇ ਸਪਲੀਮੈਂਟਸ ਜਾਂਦੇ ਆ ਲੜਕੇ, ਜਿਮ ਜਾਂਦੇ ਆ, ਤੁਸੀਂ ਵਧੀਆ, ਬਹੁਤ ਵਧੀਆ ਗੱਲ ਕਹੀ ਹੈ।
ਜੀ।
ਤੇ ਉੱਥੇ ਜਾ ਕੇ ਜਿਹੜਾ ਸਪਲੀਮੈਂਟ ਲੱਗੇ, ਇਹ ਚੱਕਰ ਹੁੰਦਾ ਕਿ ਉਹਦੇ ਵਿੱਚ ਸਟੀਰੋਇਡਸ ਹੁੰਦੇ ਆ ਤਾਂ ਕਿਡਨੀ 'ਤੇ ਅਸਰ ਹੁੰਦਾ ਹੈ, ਜਾਂ ਕਿ ਹੋਰ ਕਾਰਨ ਵੀ ਹੈਗਾ ਕਿ ਕਿਡਨੀ ਦੇ ਉੱਪਰ ਉਹ ਅਸਰ ਕਰਦਾ ਹੈਗਾ? ਕਿੰਨਾ ਕੁ ਲੈਣਾ ਚਾਹੀਦਾ ਜੇ ਲੈਣਾ ਚਾਹੀਦਾ?
ਦੇਖੋ, ਜਦੋਂ ਵੀ ਆਪਾਂ ਜਿਮ ਜਾਂਦੇ ਹਾਂ, ਆਪਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ, ਠੀਕ ਹੈ। ਨੰਬਰ 1, ਇੱਕ ਤੁਹਾਡਾ ਪ੍ਰੋਟੀਨ ਇਨਟੇਕ ਪੂਰਾ ਰਹਿਣਾ ਚਾਹੀਦਾ ਹੈ। ਨੰਬਰ 2, ਤੁਹਾਡਾ ਹਾਈਡਰੇਸ਼ਨ ਅੱਛਾ ਰਹਿਣਾ ਚਾਹੀਦਾ ਹੈ, ਠੀਕ ਹੈ ਜੀ, ਠੀਕ ਹੈ।
ਪ੍ਰੋਟੀਨ ਤੋਂ ਭਾਵ ਹੈ ਖਾਣੇ ਦੇ ਵਿੱਚ
ਤਾਂ ਕਿਸੇ ਵੀ ਚੀਜ਼ ਨੂੰ ਸਪਲੀਮੈਂਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਨੈਚੁਰਲ, ਠੀਕ ਹੈ। ਜੇ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਵੈਜ ਡਾਈਟ ਇਸ ਤਰ੍ਹਾਂ ਦੀ ਲਓ ਜਿਹਦੇ 'ਚ ਤੁਹਾਡੇ ਸੋਇਆ ਪ੍ਰੋਟੀਨਸ ਹੋ ਗਏ, ਪਨੀਰ ਹੋ ਗਿਆ, ਦੁੱਧ ਤੋਂ ਬਣੀ ਚੀਜ਼ਾਂ ਹੋ ਗਈ, ਜਿਸ ਤੋਂ ਪ੍ਰੋਟੀਨ ਇਨਟੇਕ ਤੁਹਾਡਾ ਪੂਰਾ ਹੋਏ।
ਜੀ।
ਨੋਨ ਵੈਜ ਨੂੰ ਆਪਾਂ ਨੂੰ ਸਭ ਨੂੰ ਪਤਾ ਹੈ, ਐਗਸ ਲੈ ਲਓ, ਐਗ ਵਾਈਟ, ਫਿਸ਼, ਮੀਟ, ਕੁਛ ਵੀ ਆਪ ਲੈ ਸਕਦੇ ਹੋ, ਠੀਕ ਹੈ। ਹੁਣ ਜੋ ਚੀਜ਼ ਨਾਰਮਲੀ ਨਹੀਂ ਕਵਰ ਹੁੰਦੀ, ਉਹਦੇ ਲਈ ਆਪਾਂ ਸਪਲੀਮੈਂਟ ਦਿੰਦੇ ਹਾਂ। ਤਾਂ ਬਾਜ਼ਾਰ 'ਚ ਤਰ੍ਹਾਂ ਤਰ੍ਹਾਂ ਦੇ ਸਪਲੀਮੈਂਟਸ ਆਏ ਹੋਏ ਨੇ, ਪਰ ਉਹਨਾਂ ਨੂੰ ਮਤਲਬ ਪੈਲੇਟੇਬਲ ਬਣਾਉਣ ਵਾਸਤੇ, ਈਜ਼ੀਲੀ ਡਾਈਜੈਸਟੇਬਲ ਬਣਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਉਹਦੇ 'ਚ ਐਡ ਕੀ ਜਾਂਦੀ ਹੈ। ਆਰਟੀਫਿਸ਼ੀਅਲ ਫਲੇਵਰਸ ਹੁੰਦੇ ਨੇ, ਇਮਲਸੀਫਾਇਰਸ ਹੁੰਦੇ ਨੇ, ਹੋਰ ਕਿਸੇ ਤਰ੍ਹਾਂ ਦੇ ਕਈ ਕਈ ਕੈਮੀਕਲਸ ਹੁੰਦੇ ਨੇ ਜਿਨ੍ਹਾਂ ਦੀ ਐਜ਼ ਸੱਚ ਬਾਡੀ ਨੂੰ ਲੋੜ ਨਹੀਂ ਹੈ, ਅਤੇ ਉਹ ਜਦੋਂ ਵੀ ਬਾਡੀ 'ਚ ਐਕਸੈਸ 'ਚ ਜਾਣਗੇ ਤਾਂ ਡੈਫੀਨੇਟਲੀ ਕਿਡਨੀ 'ਤੇ, ਤੁਹਾਡੇ ਹੋਰ ਆਰਗਨਸ 'ਤੇ ਅਫੈਕਟ ਕਰੇਗਾ ਹੀ ਕਰੇਗਾ।
ਮਤਲਬ ਤੁਹਾਡਾ ਇਹ ਕਹਿਣਾ ਹੈ, ਐਡਵਾਈਜ਼ ਹੈ ਕਿ ਆਪਾਂ ਜਿਹੜੇ ਹੈਗੇ ਨੇ ਸਪਲੀਮੈਂਟਸ ਜਿਮ ਜਾਂ ਜਿਹੜਾ ਲੜਕੇ ਜਾਂਦੇ ਨੇ, ਉਹ ਸਪਲੀਮੈਂਟਸ ਨਾ ਲੈਣ।
ਜੀ। ਤੁਸੀਂ ਜੇ ਲੈਣੇ ਵੀ ਹੈ ਤਾਂ ਤੁਸੀਂ ਉਹ ਨਾ third party lab tested supplements ਹੁੰਦੇ ਨੇ, ਠੀਕ ਹੈ, ਜੋ ਬਿਲਕੁਲ ਪਿਓਰ ਹੁੰਦੇ ਨੇ, ਜਿਹਨਾਂ ਦੀ ਰਿਪੋਰਟ ਤੁਸੀਂ ਆਰਾਮ ਨਾਲ ਲੈਬ 'ਤੇ ਕਰ ਸਕਦੇ ਹੋ। ਉਹ ਲੈ ਕੇ ਤੁਸੀਂ, ਸਪਲੀਮੈਂਟ ਦਾ ਮਤਲਬ ਹੁੰਦਾ ਹੈ ਤੁਸੀਂ ਆਪਣੀ ਡਾਈਟ 'ਚ ਕੋਈ ਚੀਜ਼ ਐਡ ਕਰ ਰਹੇ ਹੋ। So in addition to whatever you are taking normally, ਜਿੰਨਾ ਤੁਸੀਂ ਨਹੀਂ ਉਹਨੂੰ ਕੰਪਲੀਟ ਕਰ ਸਕਦੇ ਡਾਈਟ ਰਾਹੀਂ, ਬਸ ਉਨਾ ਜਿਹਾ ਤੁਸੀਂ ਸਪਲੀਮੈਂਟ ਲਓ ਅਤੇ ਉਹ ਅੱਛੀ ਅਤੇ ਸੇਫ ਕੁਆਲਿਟੀ ਦਾ ਲਓ।
ਤੇ ਜੋ ਡਰਿੰਕ ਕਰਦੇ ਨੇ ਲੋਕ, ਉਹਨਾਂ ਦੀ ਪਤਾ ਵੀ ਕਿਡਨੀ ਜਿਹੜੀ ਹੈਗੀ ਆ ਉਹ ਖਰਾਬ ਹੋ ਸਕਦੀ ਹੈਗੀ ਆ, ਹੁੰਦੀ ਹੈਗੀ ਆ।
ਦੇਖੋ ਜੀ, ਡਰਿੰਕਿੰਗ ਨਾਲ ਨਾ ਸਿਰਫ ਕਿਡਨੀ, ਲਿਵਰ, ਹਾਰਟ, ਸਭ ਚੀਜ਼ਾਂ 'ਤੇ ਅਸਰ ਪੈਂਦਾ ਹੈ, ਠੀਕ ਹੈ। ਕਿਡਨੀ ਬਾਰੇ ਜੇ ਆਪਾਂ ਇਨ ਪਾਰਟੀਕੂਲਰ ਗੱਲ ਕਰੀਏ ਤਾਂ ਦੇਖੋ, ਸਭ ਤੋਂ ਵੱਡੀ ਗੱਲ ਕੀ ਹੋ ਜਾਂਦੀ ਹੈ ਕਿ ਡਰਿੰਕਿੰਗ ਨਾਲ ਇੱਕ ਤਾਂ ਕੀ ਹੈ ਕਿ ਪੇਸ਼ੈਂਟ ਲੌਂਗ ਟਰਮ 'ਚ ਡੀਹਾਈਡਰੇਟਡ ਹੋ ਜਾਂਦਾ ਹੈ। ਡੀਹਾਈਡਰੇਟਡ ਹੋ ਜਾਂਦਾ ਹੈ, ਜਿਸ ਕਰਕੇ ਕੀ ਹੈ, ਉਹਨੂੰ ਕਿਡਨੀ ਸਟੋਨਸ ਹੋ ਸਕਦੇ ਨੇ, ਜੋ ਕਿ ਇੱਕ ਬਹੁਤ ਆਮ ਧਾਰਨਾ ਹੈ ਕਿ ਭਈ ਤੁਹਾਨੂੰ ਜੇ ਕਿਡਨੀ ਸਟੋਨ ਹੈ ਤਾਂ ਤੁਸੀਂ ਬੀਅਰ ਪੀ ਲਓ ਅਤੇ ਬੀਅਰ ਨਾਲ ਕਿਡਨੀ ਸਟੋਨ ਨਿਕਲ ਜਾਣਗੇ ਜਾਂ ਨਹੀਂ ਹੋਣਗੇ ਜਾਂ ਜੋ ਵੀ, ਠੀਕ ਹੈ। ਇਹ ਉਲਟਾ ਹੁੰਦਾ ਹੈ, ਕਿਡਨੀ 'ਚ ਸਟੋਨ ਫਾਰਮੇਸ਼ਨ ਹੁੰਦੀ ਹੈ। ਦੂਜਾ ਹੈ ਕਿ ਜਦੋਂ ਕੋਈ ਹੋਰ ਆਰਗਨਸ ਅਫੈਕਟ ਹੋ ਰਹੇ ਨੇ, ਜੇ ਲਿਵਰ ਅਫੈਕਟ ਹੁੰਦਾ ਹੈ, ਉਹ ਵੀ ਕਿਡਨੀ 'ਤੇ ਅਸਰ ਕਰਦਾ ਹੈ, ਠੀਕ ਹੈ। ਜੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਉਹ ਵੀ ਡਾਇਰੈਕਟਲੀ ਇਨਡਾਇਰੈਕਟਲੀ ਕਿਡਨੀ ਨੂੰ ਅਫੈਕਟ ਕਰੇਗੀ ਕਰੇਗੀ।
ਤੇ ਜੇ ਕਿਡਨੀ ਸਟੋਨ ਆ ਗਿਆ, ਕਹਿੰਦੇ ਨੇ ਵੀ ਜੇ ਕਿਡਨੀ ਸਟੋਨ ਬਣਾਉਂਦੀ ਹੈ ਤਾਂ ਬਾਰ-ਬਾਰ ਸਟੋਨ ਬਣਾਉਂਦੀ ਹੈਗੀ ਹੈ।
ਜੀ। ਦੇਖੋ, ਇਹ ਇੱਕ ਟਰਮ ਹੁੰਦੀ ਹੈ ਜੀ, ਰਿਕਰੈਂਟ ਸਟੋਨ ਫਾਰਮਰਸ, ਠੀਕ ਹੈ। ਆਪਾਂ ਦੇਖਿਆ ਕੁਝ ਕੁਝ ਪੇਸ਼ੈਂਟ ਐਵੇਂ ਜਿਹੇ ਹੁੰਦੇ ਨੇ ਕਿ ਜੋ ਆਏ ਨੇ, ਜਿਨ੍ਹਾਂ ਨੂੰ ਕਦੇ ਕੋਈ ਕਿਡਨੀ ਸਟੋਨ ਹੋਇਆ ਸੀ, ਪੇਨ ਹੋਇਆ, ਕੁਛ ਹੋਇਆ, ਅਲਟਰਾਸਾਊਂਡ ਕਰਾਇਆ, ਉਸ 'ਤੇ ਕਿਡਨੀ ਸਟੋਨ ਨਿਕਲਿਆ ਅਤੇ ਉਹ ਆਪੇ ਨਿਕਲ ਗਿਆ ਅਤੇ ਦੁਬਾਰਾ ਕਦੇ ਦਿੱਕਤ ਨਹੀਂ ਹੈ, ਠੀਕ ਹੈ। ਦੂਸਰੇ ਹੋ ਜਾਂਦੇ ਇਹੋ ਜਿਹੇ ਪੇਸ਼ੈਂਟ ਜਿਨ੍ਹਾਂ 'ਚ ਰਿਕਰੈਂਟ ਸਟੋਨ ਫਾਰਮੇਸ਼ਨ ਹੁੰਦਾ ਹੈ, ਕਿ ਮਤਲਬ ਵਾਰੀ ਵਾਰੀ ਸਟੋਨ ਫਾਰਮੇਸ਼ਨ ਹੁੰਦੀ ਹੈ। ਫਿਰ ਇਹਨਾਂ 'ਚ ਮਤਲਬ ਲੰਬਾ ਵਰਕਅਪ ਹੁੰਦਾ ਹੈ, ਜੈਨੇਟਿਕ ਵਰਕਅਪ ਦੇਖਿਆ ਜਾਂਦਾ ਹੈ ਕਿ ਬਈ ਘਰ 'ਚ ਕਿਸੇ ਨੂੰ ਇਸ ਤਰ੍ਹਾਂ ਬਿਮਾਰੀ ਤਾਂ ਨਹੀਂ ਸੀ, ਜਾਂ ਕਿਸ ਪਾਰਟੀਕੂਲਰ ਚੀਜ਼ ਦਾ ਉਹ ਸਟੋਨ ਹੈ, ਉਹਦਾ ਸਟੋਨ ਐਨਾਲਿਸਿਸ ਕੀਤਾ ਜਾਂਦਾ ਹੈ ਕਿ ਯੂਰਿਕ ਐਸਿਡ ਦਾ ਸਟੋਨ ਹੈ, ਆਕਸਲੇਟ ਸਟੋਨ ਹੈ, ਫਿਰ ਉਸੇ ਤਰ੍ਹਾਂ ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ ਹੈ।
ਤੇ ਜੇ ਸਟੋਨ ਜੇ ਜਿਕਣਾ ਆਪਣੇ ਕਈ ਵਾਰੀ ਸਾਇਲੈਂਟ ਸਟੋਨ ਪਿਆ ਰਹਿੰਦਾ ਹੈਗਾ ਆ, ਜੇ ਉਹਦਾ ਨਾ ਪਤਾ ਚੱਲੇ ਤਾਂ ਕਿਡਨੀ ਨੂੰ ਵੀ ਖਰਾਬ ਕਰ ਸਕਦਾ?
ਡੈਫੀਨੇਟਲੀ ਕਰਦਾ ਹੈ ਜੀ, ਠੀਕ ਹੈ। ਦੇਖੋ, ਐਵੇਂ ਹੁੰਦਾ ਹੈ ਕਿ ਮਤਲਬ ਕਿਡਨੀ ਜੇ ਛੋਟਾ ਸਟੋਨ ਹੈ, ਠੀਕ ਹੈ, ਉਹ ਤਾਂ ਨਿਕਲ ਜਾਂਦਾ ਹੈ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਪਤਾ ਵੀ ਨਹੀਂ ਚੱਲਦਾ, ਠੀਕ ਹੈ, ਦਰਦ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ, ਆਰਾਮ ਨਾਲ ਸਟੋਨ ਪਾਸ ਹੋ ਜਾਂਦਾ ਹੈ। ਤੇ ਜਦੋਂ ਜੇ ਸਟੋਨ ਦਾ ਸਾਈਜ਼ ਵੱਡਾ ਹੁੰਦਾ ਹੈ ਤੇ ਉਹ ਨਾ ਵੀ ਦਿੱਕਤ ਦੇ ਰਿਹਾ, ਤਾਂ ਉਹ ਕੀ ਹੁੰਦਾ ਹੈ, ਬੈਕ ਪ੍ਰੈਸ਼ਰ ਕਰਕੇ ਇੱਕ ਤਾਂ ਕਿਡਨੀ ਤੇ ਸਵੈਲਿੰਗ ਪ੍ਰੋਡਿਊਸ ਕਰਦਾ ਹੈ ਤੇ ਦੂਜਾ ਹੁੰਦਾ ਹੈ ਉਹ ਇੱਕ ਫੋਕਸ ਬਣ ਜਾਂਦਾ ਹੈ ਇਨਫੈਕਸ਼ਨ ਵਾਸਤੇ, ਤੇ ਉਹਦੇ ਆਲੇ ਦੁਆਲੇ ਮਤਲਬ ਇਨਫੈਕਸ਼ਨ ਹੋ ਜਾਂਦਾ ਹੈ ਤੇ ਫਿਰ ਉਹ ਅੱਗੇ ਚੱਲ ਕੇ ਕਿਡਨੀ ਨੂੰ ਨੁਕਸਾਨ ਕਰ ਸਕਦਾ ਜੀ।
ਤੇ ਆਪਾਂ ਕਿਡਨੀ ਦੀ ਗੱਲ ਕਰ ਰਹੇ ਹਾਂ, ਜੇ ਕਿਡਨੀ ਹੈਗੀ ਆਪਣੇ, ਮਤਲਬ ਕਿ ਕਿਡਨੀ ਸਭ ਦੇ ਕੋਲ ਹੁੰਦੀ, ਦੋ ਕਿਡਨੀਜ਼ ਇਹਨਾਂ ਨੇ, ਤਾਂ ਕਹਿੰਦੇ ਇੱਕ ਇੱਕ ਟਾਈਮ ਇੱਕ ਕਿਡਨੀ ਕੰਮ ਕਰਦੀ ਹੈ। ਤੇ ਇਹਦੇ ਵਾਸਤੇ ਸਾਨੂੰ ਅਗਰ ਆਪਾਂ ਗੱਲ ਕਰੀਏ ਕਿ ਕਿਸ ਤਰ੍ਹਾਂ ਦਾ ਟੈਸਟ ਜਿਹੜਾ ਹੈਗਾ ਰੂਟੀਨ 'ਚ ਕੋਈ ਆਮ ਬੰਦਾ ਉਹਨੂੰ ਕਰਾਉਣਾ ਚਾਹੀਦਾ ਜਾਂ ਨਹੀਂ ਕਰਾਉਣਾ ਚਾਹੀਦਾ?
ਦੇਖੋ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਆਪਾਂ ਐਟਲੀਸਟ ਈਅਰਲੀ ਆਪਣੇ ਰੂਟੀਨ ਟੈਸਟ ਕਰਵਾਈਏ। ਉਹਦੇ 'ਚ ਆਪਣਾ ਮਤਲਬ ਸਿੰਪਲ ਜੋ ਬਲੱਡ ਟੈਸਟ ਹੁੰਦੇ ਨੇ, ਜਿਸ 'ਚ ਆਪਾਂ ਆਪਣਾ ਹੀਮੋਗਲੋਬਿਨ ਚੈੱਕ ਕਰਦੇ ਹਾਂ, ਲਿਵਰ ਚੈੱਕ ਕਰਦੇ ਹਾਂ, ਉਸੇ ਤਰ੍ਹਾਂ ਕਿਡਨੀ ਫੰਕਸ਼ਨ ਟੈਸਟ ਹੁੰਦੇ ਨੇ, ਜਿਸ ਤੋਂ ਆਪਾਂ ਨੂੰ ਮੋਟਾ ਮੋਟਾ ਹੀ ਪਤਾ ਚੱਲ ਜਾਂਦਾ ਕਿ ਆਪਣੀ ਕਿਡਨੀ ਠੀਕ ਕੰਮ ਕਰ ਰਹੀ ਹੈ ਜਾਂ ਨਹੀਂ। ਇੱਕ ਚੀਜ਼ ਜੋ ਅਕਸਰ ਪੇਸ਼ੈਂਟ ਕਰਾਉਣਾ ਤੇ ਡਾਕਟਰ ਦੱਸਣਾ ਭੁੱਲ ਜਾਂਦੇ ਆ, ਉਹ ਹੁੰਦਾ ਹੈ ਰੂਟੀਨ ਯੂਰਿਨ ਐਗਜ਼ਾਮੀਨੇਸ਼ਨ। ਯੂਰਿਨ 'ਚ ਤੁਸੀਂ ਇਹ ਚੀਜ਼ ਜ਼ਰੂਰ ਚੈੱਕ ਕਰੋ ਕਿ ਤੁਹਾਡਾ ਕੋਈ ਪ੍ਰੋਟੀਨ ਦਾ ਲੀਕੇਜ ਤਾਂ ਨਹੀਂ ਹੋ ਰਿਹਾ। ਕਈ ਵਾਰੀ ਕੀ ਹੁੰਦਾ, ਈਵਨ ਸ਼ੂਗਰ ਦਾ ਵੀ ਫਸਟ ਟਾਈਮ ਆਪਾਂ ਨੂੰ ਯੂਰਿਨ ਤੋਂ ਪਤਾ ਚੱਲਦਾ ਹੈ। ਇਸ ਤੋਂ ਇਲਾਵਾ ਆਪਣਾ ਰੈਗੂਲਰ ਬੀਪੀ ਮੋਨੀਟਰ ਕਰਦੇ ਰਹੋ ਤੁਸੀਂ, ਤਾਂ I think ਮਤਲਬ ਇਹ ਬੇਸਿਕ ਟੈਸਟ ਨੇ ਜੋ ਐਟਲੀਸਟ ਆਪਾਂ ਈਅਰਲੀ ਤਾਂ ਕਰਾਈਏ ਹੀ ਕਰਾਈਏ।
ਕਰਾਈਏ। ਤੇ ਆਪਾਂ ਕਹਿੰਦੇ ਕਿਡਨੀ ਦੀ ਗੱਲ ਕਰ ਰਹੇ ਹਾਂ, ਜੇ ਕਿਡਨੀ ਫੇਲ ਹੁੰਦੀਆਂ ਨੇ, ਕਹਿੰਦੇ ਵੀ ਖਰਾਬ ਹੋ ਗਈਆਂ, ਇਹ ਇੱਕ ਹੁੰਦੀ ਹੈ ਜਾਂ ਦੋਨੋਂ ਹੀ ਹੋ ਜਾਂਦੀਆਂ ਨੇ?
ਇਹ ਤੁਸੀਂ ਬਹੁਤ ਹੀ ਵਧੀਆ ਕੁਐਸਚਨ ਪੁੱਛਿਆ, ਕਿਉਂਕਿ ਜਦੋਂ ਵੀ ਆਪਣੇ ਪਾਸ ਪੇਸ਼ੈਂਟ ਆਉਂਦੇ ਨੇ, ਉਹ ਸਭ ਤੋਂ ਪਹਿਲਾਂ ਇਹੀ ਪੁੱਛਦੇ ਕਿ ਡਾਕਟਰ ਸਾਹਿਬ, ਇੱਕ ਕਿਡਨੀ ਫੇਲ ਹੋ ਗਈ ਹੈ, ਦੋਨੋਂ ਫੇਲ ਹੋ ਗਈ, ਤੇ ਜਾਂ ਮਤਲਬ ਕੰਮ ਕਰ ਰਹੀ ਹੈ ਤਾਂ ਕਿੰਨੇ ਪਰਸੈਂਟ ਕੰਮ ਕਰ ਰਹੀ ਹੈ। ਹੁਣ ਦੇਖੋ, ਇਸ ਲਈ ਸਮਝਣ ਵਾਲੀ ਚੀਜ਼ ਹੈ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ AKI, ਜਿਹਨੂੰ ਆਪਾਂ ਕਹਿੰਦੇ ਹਾਂ ਅਕਿਊਟ ਕਿਡਨੀ ਇੰਜਰੀ। ਇਹ ਕੀ ਹੁੰਦਾ ਹੈ ਕਿ ਕਿਡਨੀ ਵਿੱਚ ਕੋਈ ਟੈਂਪਰੇਰੀ ਦਿੱਕਤ ਆਈ, ਮੰਨ ਲਓ ਜਿਵੇਂ ਕੋਈ ਬੀਪੀ ਫਾਲ ਕਰ ਗਿਆ ਜਾਂ ਬੀਪੀ ਜ਼ਿਆਦਾ ਵੱਧ ਗਿਆ ਜਾਂ ਕੋਈ ਟੌਕਸਿਨਸ, ਕੋਈ ਡਰੱਗਸ ਕਰਕੇ ਮਤਲਬ ਕਿਡਨੀ ਨੂੰ ਅਫੈਕਟ ਹੋ ਗਿਆ ਜਾਂ ਇਨਫੈਕਸ਼ਨ ਹੋ ਗਿਆ, ਜਿਸ ਦੇ ਕਾਰਨ ਕਿਡਨੀ ਨੂੰ ਇਫੈਕਟ ਆ ਗਿਆ। ਉਹ ਕੀ ਹੈ, ਜਦੋਂ ਆਪਾਂ ਇਨਫੈਕਸ਼ਨ ਟਰੀਟ ਕਰਤਾ ਜਾਂ ਜਦੋਂ ਉਹ ਆਫੈਂਡਿੰਗ ਏਜੰਟ ਹੈ, ਜੋ ਵੀ ਡਰੱਗ ਸੀ, ਟੌਕਸਿਨ ਸੀ, ਉਹਨੂੰ ਲੈਣਾ ਬੰਦ ਕਰਤਾ, ਤਾਂ ਧੀਰੇ ਧੀਰੇ ਕਰਕੇ ਕਿਡਨੀ ਵਾਪਸ ਨਾਰਮਲ ਹੋ ਜਾਂਦੀ ਹੈ। ਇਹਨੂੰ ਬੋਲਦੇ ਆ ਅਕਿਊਟ ਕਿਡਨੀ ਇੰਜਰੀ ਜਾਂ ਅਕਿਊਟ ਕਿਡਨੀ ਫੇਲੀਅਰ। ਤੇ ਦੂਜਾ ਹੁੰਦਾ ਹੈ ਜਦੋਂ ਜੋ ਆਪਾਂ ਆਮ ਭਾਸ਼ਾ 'ਚ ਕਹਿੰਦੇ ਨੇ ਕਿ ਕਿਡਨੀ ਫੇਲ ਹੋ ਗਈ ਹੈ, ਉਹ ਹੁੰਦਾ ਹੈ ਕ੍ਰੋਨਿਕ ਕਿਡਨੀ ਡਿਜ਼ੀਜ਼। ਇਹਦੇ 'ਚ ਇਹ ਮਤਲਬ ਹੁੰਦਾ ਕਿ ਕਿਡਨੀ 'ਚ ਪਰਮਾਨੈਂਟ ਡੈਮੇਜ ਹੋ ਚੁੱਕਿਆ ਹੈ। ਉਹ ਜੋ ਵੀ ਆਪਾਂ ਪਹਿਲਾਂ ਗੱਲ ਕੀਤੀ ਕਿ ਚਾਹੇ ਕਿਡਨੀ ਐਬਸੈਂਟ ਸੀ ਜਾਂ ਬੀਪੀ ਸ਼ੂਗਰ ਕਰਕੇ ਜਾਂ ਕਿਸੇ ਵੀ ਹੋਰ ਕਾਰਨ ਕਰਕੇ ਕਿਡਨੀ ਪਰਮਾਨੈਂਟਲੀ ਡੈਮੇਜ ਹੋ ਗਈ ਹੈ।
ਜੀ, ਜਦੋਂ ਕਿਡਨੀ ਡੈਮੇਜ ਹੁੰਦੀ ਹੈ ਤਾਂ ਉਸ ਦਾ ਆਪਾਂ ਕਹੀਏ ਪਹਿਲਾ ਸਿੰਪਟਮਸ ਬਾਹਰ ਕੀ ਦਿਖਦਾ ਲੋਕਾਂ ਨੂੰ, ਕੀ ਪਤਾ ਲੱਗੇ ਕਿ ਮੇਰੀ ਕਿਡਨੀ ਡੈਮੇਜ ਹੋ ਰਹੀ ਹੈ, ਆਪਾਂ ਚੈੱਕ ਕਰਨਾ ਚਾਹੀਦਾ ਜਾ ਕੇ ਹੁਣ?
ਦੇਖੋ, ਆਪਣੀ ਕਿਡਨੀਜ਼ ਜੋ ਹੁੰਦੀ ਹੈ ਨਾ, ਇਹ ਬਹੁਤ ਹੀ ਸਟਰੋਂਗ ਆਰਗਨਸ ਹੁੰਦੇ ਨੇ। ਜੇ ਤੁਸੀਂ ਮੰਨ ਕੇ ਚੱਲੋ ਕਿ ਜੇ ਆਪਣੀ ਸਿੰਗਲ ਕਿਡਨੀ ਵੀ ਜੇ 15 ਤੋਂ 20% ਵੀ ਕੰਮ ਕਰ ਰਹੀ ਹੈ, ਤਾਂ ਤੁਹਾਨੂੰ ਐਵੇਂ ਹੋਏਗਾ ਕਿ ਕੋਈ ਸਿੰਪਟਮਸ ਹੀ ਨਹੀਂ ਮਹਿਸੂਸ ਹੋਣਗੇ।
ਅੱਛਾ ਜੀ।
ਜੀ, ਤਾਂ ਉਹਦੇ ਵਾਸਤੇ ਕੀ ਹੈ, ਮਤਲਬ ਆਮ ਭਾਸ਼ਾ ਨਾਲ ਆਪਾਂ ਨੂੰ ਇੰਨਾ ਪਤਾ ਹੈ ਕਿ ਕਿਡਨੀ ਹੈ ਤਾਂ ਯੂਰਿਨ ਪ੍ਰੋਡਿਊਸ ਕਰਦੀ ਹੈ, ਜੇ ਪਿਸ਼ਾਬ ਵਧੀਆ ਆ ਰਿਹਾ ਤਾਂ ਆਪਾਂ ਠੀਕ ਹੈ, ਠੀਕ ਹੈ। ਐਜਾ ਨਹੀਂ ਹੁੰਦਾ। ਤਾਂ ਆਪਾਂ ਛੋਟੇ ਛੋਟੇ ਜੋ ਸਟਲ ਸਿੰਪਟਮਸ ਹੁੰਦੇ ਨੇ, ਜਿਵੇਂ ਭੁੱਖ ਕਮ ਲੱਗਣਾ, ਠੀਕ ਹੈ, ਨੌਜੀਆ ਫੀਲ ਹੋਣਾ, weight ਘਟਣਾ, ਸਰੀਰ 'ਚ ਖਾਰਿਸ਼ ਆਉਣਾ, ਪੈਰਾਂ 'ਚ ਸੋਜਾ ਆਉਣਾ ਜਾਂ ਅੱਖਾਂ ਦੇ ਥੱਲੇ ਸਵੇਰੇ ਸੋਜਾ ਆਉਣਾ, ਹੋਰ ਪਿਸ਼ਾਬ 'ਚ ਝੱਗ ਆਉਣੇ ਜਾਂ ਰਾਤ ਨੂੰ ਵਾਰੀ-ਵਾਰੀ ਉੱਠ ਕੇ ਪਿਸ਼ਾਬ ਕਰਨ ਜਾਣਾ, ਠੀਕ ਹੈ, ਜਾਂ ਓਵਰਆਲ ਕਮਜ਼ੋਰੀ ਮਹਿਸੂਸ ਹੋਣਾ। ਇਹ ਬਿਲਕੁਲ ਸਿੰਪਲ ਸਿੰਪਲ ਸਿੰਪਟਮਸ ਨੇ ਜਿਨ੍ਹਾਂ 'ਚ ਆਪ ਨੂੰ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਜੇ ਅਜੇ ਤੱਕ ਕੁਛ ਵੀ ਚੀਜ਼ ਡਿਵੈਲਪ ਹੋ ਰਹੀ ਹੈ ਤਾਂ ਤੁਸੀਂ ਡੈਫੀਨੇਟਲੀ ਆਪਣੇ ਡਾਕਟਰ ਜਾਂ ਨੈਫਰੋਲੋਜਿਸਟ ਨੂੰ ਕੰਸਲਟ ਕਰੋ।
ਸੋ ਇੱਕ ਗੱਲ ਕਹੀ ਸੀਗੀ ਇਹਦੇ ਵਿੱਚ ਵੀ ਜਿਹੜੀ ਕਿਡਨੀ ਹੈਗੀ ਹੈ, ਜਦੋਂ ਫੇਲਰ ਹੁੰਦਾ ਆਪਾਂ ਕਹਿੰਦੇ ਆ ਵੀ ਉਹਦੇ ਵਿੱਚ ਟੈਸਟ ਜਿਹੜੇ ਹੋਣੇ ਚਾਹੀਦੇ ਨੇ ਕਾਫੀ। ਜੇ ਟੈਸਟ ਹੋਊਗਾ ਤਾਂ ਪਤਾ ਚੱਲ ਜਾਏਗਾ ਕਿ ਇਹ ਕਿਡਨੀ ਜਿਹੜੀ ਹੈਗੀ ਹੈ ਇਹ ਫੇਲਰ ਵੱਲ ਜਾ ਰਹੀ ਹੈ। ਜਿਕਣਾ ਕਈ ਵਾਰੀ ਬੰਦਾ ਟੈਸਟ ਨਹੀਂ ਕਰਾਉਂਦਾ, ਉਹਨੂੰ ਬਾਅਦ 'ਚ ਪਤਾ ਲੱਗਦਾ ਸਿੱਧਾ ਜਾ ਕੇ ਵੀ ਮੇਰੀ ਤਾਂ ਡਾਕਟਰ ਕੋਲ ਗਿਆ, ਡਾਕਟਰ ਸਿੱਧਾ ਦੱਸਦਾ ਵੀ ਕਿਡਨੀ ਤੁਹਾਡੀ ਹੈ ਨਹੀਂ ਜੀ, ਠੀਕ ਨਹੀਂ ਹੈਗੀ ਆ। ਉਹ ਪੇਸ਼ੈਂਟ ਜਿਹੜਾ ਹੈਗਾ ਉਹ ਕੀ ਕਰੇ?
ਦੇਖੋ, ਆਪਣੇ ਕੋਲ ਅੱਧੇ ਟਾਈਮ ਪੇਸ਼ੈਂਟ ਇਸ ਤਰ੍ਹਾਂ ਹੀ ਆਉਂਦੇ ਨੇ, ਠੀਕ ਹੈ। ਤੁਸੀਂ ਯਕੀਨ ਮੰਨੋਗੇ, ਕਿਉਂਕਿ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਉਸ ਤੋਂ ਪਹਿਲਾਂ ਉਹਨਾਂ ਨੂੰ ਕੋਈ ਬੀਪੀ ਦੀ ਦਵਾਈ ਨਹੀਂ ਚੱਲ ਰਹੀ, ਕੁਛ ਨਹੀਂ ਚੱਲਦੀ, ਟੈਸਟ ਕਰਾਇਆ, ਸਿੱਧਾ ਲਾਸਟ ਸਟੇਜ 'ਤੇ ਕਿਡਨੀ ਫੇਲੀਅਰ 'ਤੇ ਆ ਗਏ। ਅਤੇ ਪੇਸ਼ੈਂਟ ਵੀ ਤੁਸੀਂ ਦੇਖੋਗੇ, ਪੇਸ਼ੈਂਟ ਨੂੰ ਐਜ਼ ਸੱਚ ਯੂਰਿਨ ਠੀਕ ਆ ਰਿਹਾ, ਪਰ ਜਦੋਂ ਤੁਸੀਂ ਉਹਨਾਂ ਨੂੰ ਪੁੱਛਦੇ ਹੋ, ਫਿਰ ਉਹ ਦੱਸਦੇ ਨੇ ਕਿ ਹਾਂ, ਮੈਨੂੰ ਚੱਲਣ ਫਿਰਨ 'ਤੇ ਸਾਹ ਚੜ੍ਹਦਾ ਹੈ ਜਾਂ ਮੈਨੂੰ ਪੈਰਾਂ 'ਚ ਸੋਜਾ ਆ ਰਿਹਾ, ਸਭ ਕੁਛ ਆ ਰਿਹਾ। ਤਾਂ ਇਹ ਡਿਪੈਂਡ ਕਰਦਾ ਹੈ ਕਿ ਆਪਾਂ ਨੂੰ ਕਿਸ ਸਟੇਜ 'ਤੇ ਉਹ ਪੇਸ਼ੈਂਟ ਟੱਕਰਦਾ ਹੈ ਨਾ। ਜਿਵੇਂ ਜੈਸੇ ਕਿਡਨੀ ਫੇਲੀਅਰ ਦੇ ਪੰਜ ਸਟੇਜਸ ਹੁੰਦੇ ਨੇ, ਠੀਕ ਹੈ। ਇਨੀਸ਼ੀਅਲ ਸਟੇਜ ਸਟੇਜ 3 ਤੱਕ ਰਹਿੰਦੇ ਨੇ ਜੇ ਪੇਸ਼ੈਂਟ, ਠੀਕ ਹੈ, ਤਾਂ ਉਹਦੇ 'ਚ ਕੀ ਹੈ, ਆਪਾਂ ਦਵਾਈ ਦਿੰਦੇ ਨੇ ਪੇਸ਼ੈਂਟ ਨੂੰ ਅਤੇ ਉਹਦੇ ਨਾਲ ਕੀ ਹੈ, ਪੇਸ਼ੈਂਟ ਦਾ ਕਾਫੀ ਟਾਈਮ ਐਵੇਂ ਨਿਕਲ ਜਾਂਦਾ ਹੈ। ਬੀਪੀ ਸ਼ੂਗਰ ਥੋੜ੍ਹਾ ਕੰਟਰੋਲ ਰਹਿੰਦਾ, ਕਿਡਨੀ ਦੀ ਮਾਮੂਲੀ ਦਵਾਈ ਚੱਲਦੀ ਹੈ, ਉਹਦੇ ਨਾਲ ਲੰਬਾ ਟਾਈਮ ਐਵੇਂ ਨਿਕਲਦਾ ਹੈ। ਅਤੇ ਜੇ ਅੱਗੇ ਚੱਲ ਕੇ ਜੇ ਕਿਸ ਤਰ੍ਹਾਂ ਜੇ ਸਟੇਜਸ ਬਣਦੇ ਨੇ, ਸਟੇਜ 4 ਹੋ ਜਾਂਦਾ, ਸਟੇਜ 5 ਹੋ ਜਾਂਦਾ, ਫਿਰ ਆਪਾਂ ਨੂੰ ਬਾਕੀ ਚੀਜ਼ਾਂ ਬਾਰੇ ਵੀ ਸੋਚਣਾ ਪੈਂਦਾ, ਜਿਵੇਂ ਡਾਇਲਿਸਿਸ ਹੋ ਗਿਆ, ਟਰਾਂਸਪਲਾਂਟ ਹੋ ਰਿਹਾ, ਇਸ ਤਰ੍ਹਾਂ ਚੱਲਦੇ ਆ।
ਜੇ ਕਿਡਨੀ ਫੇਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਇਲਾਜ ਹੈਗਾ, ਤੁਸੀਂ ਉਹਨੂੰ ਕੀ ਸੋਚਦੇ ਹੋ ਵੀ ਇਲਾਜ ਕੀ ਹੈਗਾ, ਡਾਇਲਸਿਸ ਹੀ ਹੈ ਜਾਂ ਉਸ ਤੋਂ ਸਿਵਾਏ ਕੋਈ ਹੋਰ ਵੀ ਹੈਗਾ?
ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਟੇਜਸ 'ਤੇ ਡਿਪੈਂਡ ਕਰਦਾ ਹੈ। ਜੇ ਇਨੀਸ਼ੀਅਲ ਸਟੇਜਸ 'ਤੇ ਮਾਮੂਲੀ ਜਿਹੀ ਦਿੱਕਤ ਹੈ, ਉਹਦੇ ਵਾਸਤੇ ਕੀ ਸਿੰਪਲ ਦਵਾਈ ਚੱਲੇਗੀ। ਤੁਸੀਂ ਬੀਪੀ ਦਾ ਕੰਟਰੋਲ ਰੱਖੋ, ਸ਼ੂਗਰ ਦਾ ਕੰਟਰੋਲ ਰੱਖੋ, ਖਾਣਾ ਆਪਣਾ ਵਧੀਆ ਰੱਖੋ, ਉੱਤੋਂ ਕੁਛ ਕੱਚਾ ਨਮਕ ਨਹੀਂ ਲੈਣਾ ਖਾਣੇ 'ਚ, ਕੋਈ ਓਵਰ ਦਾ ਕਾਊਂਟਰ ਮੈਡੀਸਨ ਨਹੀਂ ਲੈਣੀ। ਇੰਨੀ ਚੀਜ਼ਾਂ ਰੱਖੋਗੇ, ਤੁਹਾਡਾ ਲੰਬਾ ਟਾਈਮ ਐਵੇਂ ਨਿਕਲ ਜਾਊਗਾ। ਜੇ ਤੁਹਾਡਾ ਸਟੇਜ 4 ਸਟੇਜ ਜਾਂ ਸਟੇਜ 5 ਆ ਜਾਂਦਾ ਹੈ, ਮਤਲਬ ਲਾਸਟ ਸਟੇਜ ਆ ਜਾਂਦਾ ਕਿਡਨੀ ਫੇਲੀਅਰ ਦਾ, ਜਾਂ ਤੁਹਾਨੂੰ ਸਿੰਪਟਮਸ ਡਿਵੈਲਪ ਹੋਣਾ ਸ਼ੁਰੂ ਹੋ ਜਾਂਦੇ, ਜਿਵੇਂ ਤੁਰਨ ਫਿਰਨ 'ਤੇ ਸਾਹ ਚੜ੍ਹਦਾ ਹੈ, ਪੈਣ ਵੇਲੇ ਸਾਹ ਚੜ੍ਹਦਾ ਹੈ, ਪਿਸ਼ਾਬ ਆਉਣਾ ਬੰਦ ਹੋ ਜਾਂਦਾ ਹੈ, ਉਲਟੀਆਂ ਲੱਗ ਜਾਂਦੀਆਂ ਨੇ, ਭੁੱਖ ਘੱਟ ਲੱਗ ਜਾਂਦੀ। ਇਹਦੇ ਕੇਸਿਸ 'ਚ ਕੀ ਹੈ, ਸਿਰਫ ਦਵਾਈਆਂ ਕੰਮ ਨਹੀਂ ਕਰਦੀ, ਤਾਂ ਫਿਰ ਜੋ ਨੈਕਸਟ ਸਟੈਪ ਹੁੰਦਾ ਉਹ ਡਾਇਲਿਸਿਸ ਹੁੰਦਾ ਅਤੇ ਇਹਦਾ ਅਲਟੀਮੇਟ ਕਿਉਰ ਕਹਿ ਲਓ ਜਾਂ ਪੱਕਾ ਇਲਾਜ ਤੁਸੀਂ ਕਹਿ ਲਓ, ਉਹ ਟਰਾਂਸਪਲਾਂਟ ਹੈ।
ਟਰਾਂਸਪਲਾਂਟ। ਠੀਕ ਹੈ। ਤੁਸੀਂ ਕਿ ਜਿਹੜਾ ਕੱਚਾ ਨਮਕ ਨਹੀਂ ਖਾਣਾ, ਉਸ ਤੋਂ ਭਾਵ ਕੀ ਹੈ ਕਿ ਉਹ ਕਿੱਦਾਂ ਦਾ ਨਮਕ ਨਹੀਂ ਖਾਣਾ, ਦੱਸੋ।
ਦੇਖੋ, ਇਹ ਆਪਾਂ ਨਾ ਜਦੋਂ ਵੀ ਮਤਲਬ ਕੋਈ ਹਾਈਪਰਟੈਂਸਿਵ ਪੇਸ਼ੈਂਟ ਹੁੰਦਾ, ਉਹਨਾਂ ਜਿਹਦਾ ਬੀਪੀ ਵੱਧਦਾ ਹੈ, ਤਾਂ ਆਪਾਂ ਹਰ ਪੇਸ਼ੈਂਟ ਨੂੰ ਇਹ ਦੱਸਦੇ ਹਾਂ ਕਿ ਬਈ ਨਮਕ ਨਹੀਂ ਖਾਣਾ, ਨਮਕ ਨਹੀਂ ਖਾਣਾ। ਪਰ ਉਹਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਬੇਸਵਾਦਾ ਖਾਣਾ ਖਾਓ। ਖਾਣੇ 'ਚ ਜੋ ਆਮ ਖਾਣੇ 'ਚ ਜੋ ਨਮਕ ਪੈ ਗਿਆ, ਉਹ ਪੈ ਗਿਆ, ਠੀਕ ਹੈ। ਤੁਸੀਂ ਉੱਤੋਂ ਜੋ ਆਪਾਂ ਬੁਰਕਾ ਕੇ ਨਮਕ ਖਾਂਦੇ ਨੇ, ਜਿਵੇਂ ਸੈਲਡ 'ਚ ਪਾ ਲਿੱਤਾ ਜਾਂ ਤੁਹਾਨੂੰ ਲੱਗ ਰਿਹਾ ਦਾਲ 'ਚ ਨਮਕ ਘੱਟ ਹੈ ਤਾਂ ਉੱਤੇ ਨਮਕ ਪਾ ਲਿੱਤਾ, ਜਾਂ ਕੋਈ ਹਾਈ ਕੰਸਨਟ੍ਰੇਸ਼ਨ ਸਾਲਟ ਵਾਲੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਅਚਾਰ ਹੋ ਗਿਆ, ਚਟਨੀ ਹੋ ਗਈ, ਚਿਪਸ ਹੋ ਗਏ, ਕੋਈ ਵੀ ਪ੍ਰੋਸੈਸ ਫੂਡ ਹੋ ਗਏ ਜਿਨ੍ਹਾਂ 'ਚ ਹਾਈ ਕੰਸਨਟ੍ਰੇਸ਼ਨ ਸਾਲਟ ਹੈ, ਆਪਾਂ ਉਹ ਅਵੋਇਡ ਕਰਨੇ ਨੇ।
ਉਹ ਅਵੋਇਡ ਕਰਨਾ ਚਾਹੀਦਾ ਜੀ। ਤੇ ਤੁਸੀਂ ਗੱਲ ਕਹੀ ਹੈ ਕਿ ਜੋ ਆਪਣੀ ਕਿਡਨੀ ਹੈ, ਅਗਰ ਅਸੀਂ ਗੱਲ ਕਰੀਏ ਵੀ ਨਮਕ ਨਹੀਂ ਖਾਣਾ ਹੈ ਨਾ, ਤੇ ਬਲੱਡ ਪ੍ਰੈਸ਼ਰ ਦੀ ਗੱਲ ਕੀਤੀ ਆਪਾਂ ਵੀ ਬਲੱਡ ਪ੍ਰੈਸ਼ਰ ਵੱਧਦਾ ਹੈ, ਵਧਿਆ ਹੋਇਆ ਬਲੱਡ ਪ੍ਰੈਸ਼ਰ ਕਿਡਨੀ ਨੂੰ ਖਰਾਬ ਕਰਦਾ ਹੈ, ਜੇ ਘਟਦਾ ਫਿਰ ਵੀ ਖਰਾਬ ਕਰਦਾ ਹੈ?
ਬਹੁਤ ਹੀ ਅੱਛਾ ਕੁਐਸਚਨ ਫਿਰ ਸੇ ਤੇ ਜੀ, ਬਿਲਕੁਲ ਖਰਾਬ ਕਰਦਾ ਹੈ। ਮੈਂ ਜਿਵੇਂ ਤੁਹਾਨੂੰ ਗੱਲ ਕਰ ਰਿਹਾ ਸੀ AKI ਬਾਰੇ, ਠੀਕ ਹੈ। ਹਾਈ BP ਹੈ, ਸਭ ਨੂੰ ਪਤਾ ਹੈ, ਕਿਡਨੀ ਨੂੰ ਵੀ ਇਫੈਕਟ ਕਰੇਗਾ, ਇਹਨੂੰ ਹਾਰਟ ਨੂੰ ਇਫੈਕਟ ਕਰੇਗਾ।
ਹਾਂ,
ਜੇ ਇੱਕਦਮ BP ਘਟ ਜਾਂਦਾ ਹੈ ਤਾਂ ਉਹ ਵੀ ਕਿਡਨੀ 'ਚ ਬਲੱਡ ਸਪਲਾਈ ਇਫੈਕਟ ਹੋ ਜਾਏਗੀ। ਕਿਡਨੀ ਦੀ ਬਲੱਡ ਸਪਲਾਈ ਇਫੈਕਟ ਹੋ ਜਾਏਗੀ ਤਾਂ ਕਿਡਨੀ ਕੰਮ ਕਰਨਾ ਘੱਟ ਕਰ ਦੇਗੀ, ਤਾਂ ਉਸ ਕਰਕੇ ਕਿਡਨੀ ਵੀ ਅਰੈਸਟ 'ਚ ਜਾ ਸਕਦੀ ਹੈ।
ਤੇ ਆਪਾਂ ਜਿਹੜਾ ਡਾਊਨ ਬੀਪੀ ਆਪਾਂ ਕਹਿੰਦੇ ਹਾਂ, ਉਹਨੂੰ ਡਾਇਸਟੋਲਿਕ ਬੋਲਦੇ ਹਾਂ, ਉਹ ਕਿੰਨਾ ਕੁ ਰਹਿਣਾ ਚਾਹੀਦਾ, ਮਤਲਬ ਕਿ ਕਿੱਥੋਂ ਨੀਚੇ ਨੂੰ ਜਾਣਾ ਚਾਹੀਦਾ, ਉਹ ਵੀ ਦੱਸੋ ਦਰਸ਼ਕਾਂ ਨੂੰ।
ਜੀ ਦੇਖੋ, ਨਾਰਮਲ BP ਜੋ ਹੁੰਦਾ ਹੈ ਉਹ 120 80 ਹੁੰਦਾ ਹੈ। ਜੋ ਹਾਈਪਰਟੈਂਸਿਵ ਹਾਈ BP ਵਾਲੇ ਪੇਸ਼ੈਂਟ ਹੁੰਦੇ ਨੇ, ਉਹਨਾਂ ਆਪੋ ਜੋ ਟਾਰਗੇਟ ਰੱਖਦੇ ਹਾਂ ਆਪਾਂ 140 80, 140 90 ਤੱਕ ਸਟੇਬਲ ਰਹਿੰਦੇ, ਠੀਕ ਹੈ। ਤੇ ਲੋਅਰ ਦਾ ਐਜ਼ ਸੱਚ ਕੋਈ ਲਿਮਿਟ ਨਹੀਂ ਹੁੰਦੀ, ਬਟ ਉਹ ਇਹ ਹੁੰਦਾ ਹੈ ਕਿ ਪੇਸ਼ੈਂਟ ਸਿੰਪਟੋਮੈਟਿਕ ਨਾ ਹੋਏ। ਜੇ ਆਪਾਂ ਦੇਖਦੇ ਹਾਂ ਕਿ ਵੀ ਪੇਸ਼ੈਂਟ ਦੀ ਪਲਸ ਫਾਸਟ ਹੋ ਰਹੀ ਹੈ, ਪੇਸ਼ੈਂਟ ਬਿਲਕੁਲ ਹੀ ਲੋ BP 'ਚ ਆ ਰਿਹਾ ਹੈ, ਠੰਡਾ ਪਿਆ ਪੇਸ਼ੈਂਟ, ਤਾਂ ਇਹਦਾ ਇਹ ਮਤਲਬ ਹੈ ਕਿ ਪੇਸ਼ੈਂਟ ਹਾਈਪੋਟੈਂਸ਼ਨ ਜਾਂ ਸ਼ੌਕ 'ਚ ਜਾ ਰਿਹਾ ਹੈ, ਠੀਕ ਹੈ।
ਤੇ ਡਾਇਲਿਸਿਸ ਦੀ ਤੁਸੀਂ ਗੱਲ ਕੀਤੀ ਹੈ, ਡਾਇਲਿਸਿਸ ਵਾਸਤੇ ਜਦੋਂ ਆਪਾਂ ਪੇਸ਼ੈਂਟ ਨੂੰ ਚੂਜ਼ ਕਰਦੇ ਹਾਂ ਨਾ ਜੀ, ਤਾਂ ਕੀ ਦੇਖਦੇ ਹਾਂ ਕਿ ਕਈ ਵਾਰੀ ਅਸੀਂ ਪੁੱਛਦੇ ਹਾਂ ਵੀ ਕ੍ਰੈਟੀਨਾਈਨ ਇੰਨਾ ਹੋ ਗਿਆ ਤਾਂ ਤੁਹਾਨੂੰ ਕਰਵਾਉਣਾ ਪਏਗਾ, ਉਹ ਕੀ ਲਿਮਿਟ ਹੈ ਕ੍ਰੈਟੀਨਾਈਨ ਦੀ ਬੋਲਦੇ ਆਪਾਂ?
ਜੀ। ਜੀ ਹਾਂਜੀ ਜੀ। ਦੇਖੋ, ਕ੍ਰੀਏਟਿਨਿਨ ਦੀ ਇਸ ਤਰ੍ਹਾਂ ਕੋਈ ਲਿਮਿਟ ਨਹੀਂ ਹੁੰਦੀ, ਡਿਪੈਂਡ ਕਿਉਂ ਕ੍ਰੀਏਟਿਨਿਨ ਡਿਪੈਂਡ ਕਰਦਾ ਹੈ ਬਾਡੀ ਮਾਸ ਤੇ। ਜੇ ਮਤਲਬ ਕੋਈ ਹੱਟਾ ਕੱਟਾ ਪੇਸ਼ੈਂਟ ਹੈ, ਠੀਕ ਹੈ, ਤਾਂ ਉਹਦਾ ਮਤਲਬ 7 ਕ੍ਰੀਏਟਿਨਿਨ, 8 ਕ੍ਰੀਏਟਿਨਿਨ ਵੀ ਜ਼ਿਆਦਾ ਨਹੀਂ ਮੰਨ ਕੇ ਲੈ ਕੇ ਚੱਲਦੇ। ਜੇ ਕੋਈ ਜਮਾ ਦੁਬਲਾ ਪਤਲਾ ਥਿਨ ਪੇਸ਼ੈਂਟ ਹੈਗਾ ਤਾਂ ਉਸ 'ਤੇ 7 ਕ੍ਰੀਏਟਿਨਿਨ, 8 ਕ੍ਰੀਏਟਿਨਿਨ ਵੀ ਕਾਫੀ ਜ਼ਿਆਦਾ ਹੋ ਜਾਂਦਾ ਹੈ। ਤਾਂ ਇੱਕ ਤਾਂ ਕ੍ਰੀਏਟਿਨਿਨ ਦੀ ਵੈਲਿਊ ਯੂਜੂਅਲੀ ਮਤਲਬ 8 ਤੋਂ ਉੱਤੇ, ਜੋ GFR ਜਿਸ ਚੀਜ਼ ਦੀ ਆਪਾਂ ਗੱਲ ਕਰ ਰਹੇ ਸੀ, GFR ਮਤਲਬ ਜੇ ਬਿਲਕੁਲ ਤੁਹਾਡਾ ਲਾਸਟ ਸਟੇਜ 'ਚ ਆ ਜਾਂਦਾ, GFR stage 5 ਤੋਂ ਘੱਟ ਹੋ ਜਾਂਦਾ, ਉਸ 'ਚ ਕਰ ਸਕਦੇ ਹਾਂ। ਦੂਜਾ, ਜੇ ਪੇਸ਼ੈਂਟ ਨੂੰ ਕੋਈ ਸਿੰਪਟਮਸ ਡਿਵੈਲਪ ਹੁੰਦੇ ਨੇ ਕਿਡਨੀ ਫੇਲੀਅਰ ਦੇ, ਜਿਵੇਂ ਪਿਸ਼ਾਬ ਰੁਕ ਜਾਂਦਾ ਹੈ ਜਾਂ ਉਲਟੀਆਂ ਲੱਗ ਜਾਂਦੀ ਹੈ, ਸਾਹ ਚੜ੍ਹਨ ਲੱਗ ਜਾਂਦਾ ਹੈ, ਪੈਰਾਂ 'ਚ ਸੋਜਾ ਆ ਜਾਂਦਾ ਹੈ, ਇਸ ਜਾਂ ਪੇਸ਼ੈਂਟ ਦੇ ਬਾਕੀ ਪੈਰਾਮੀਟਰਸ ਜਿਵੇਂ ਪੋਟਾਸ਼ੀਅਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਐਸੀਡੋਸਿਸ 'ਚ ਚਲਾ ਜਾਂਦਾ ਹੈ ਪੇਸ਼ੈਂਟ, ਇਨ ਸਾਰੇ ਕੇਸਿਸ ਕੇ ਅੰਦਰ ਸਾਨੂੰ ਡਾਇਲਿਸਿਸ ਕਰਨਾ ਪੈਂਦਾ।
ਇੱਕ ਗੱਲ ਹੋਰ ਆਉਂਦੀ, ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਵੀ ਜਿਹੜੀ ਉਹਨਾਂ ਦੀ ਮੈਡੀਸਨ ਹੈਗੀ ਹੈ ਉਹੀ ਕਿਡਨੀ ਨੂੰ ਫੇਲਰ ਵੱਲ ਲੈ ਜਾਂਦੀ ਹੈ,
ਜੀ। ਨਹੀਂ, ਐਵੇਂ ਨਹੀਂ ਹੁੰਦਾ ਕਿ ਕਿਡਨੀ ਨੂੰ ਫੇਲੀਅਰ। ਦੇਖੋ, ਇਨੀਸ਼ੀਅਲ ਸਟੇਜਿਸ 'ਤੇ ਤਾਂ ਇਹੀ ਹੈ ਕਿ ਜੇ ਸ਼ੂਗਰ ਕੰਟਰੋਲ ਰਹੇਗੀ ਤਾਂ ਕਿਡਨੀ ਠੀਕ ਰਹੇਗੀ। ਹੁੰਦਾ ਇਹ ਹੈ ਕਿ ਜਦੋਂ ਕਿਡਨੀ ਫੇਲ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਸਾਨੂੰ ਦੋ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਇੱਕ ਤਾਂ ਇਹ ਕਿ ਜਿਵੇਂ ਜਿਵੇਂ ਕਿਡਨੀ ਫੇਲੀਅਰ ਵਧੇਗਾ, ਉਦੋਂ ਪੇਸ਼ੈਂਟ ਦੀ ਜੋ ਓਵਰਆਲ ਸ਼ੂਗਰ ਲੈਵਲਸ ਹੈ ਉਹ ਘਟਣਗੇ, ਤਾਂ ਸਾਨੂੰ ਉਸ ਤਰ੍ਹਾਂ ਦਵਾਈ ਮੇਨਟੇਨ ਕਰਨੀ ਪੈਂਦੀ ਹੈ।
ਕਿ ਵਧੇਗਾ ਉਧਰ, ਇੱਧਰ ਘੱਟ ਜਾਣਗੇ।
ਜੀ, ਮਤਲਬ ਉਹਦੀ ਪੇਸ਼ੈਂਟ ਨੂੰ ਲੱਗੇਗਾ ਕਿ ਹੁਣ ਮੇਰੀ ਸ਼ੂਗਰ ਠੀਕ ਹੋ ਰਹੀ ਹੈ, ਜਦਕਿ ਇਹ ਵੀ ਇੱਕ ਸਟਲ ਸਿੰਪਟਮ ਹੁੰਦਾ ਹੈ ਕਿ ਮਤਲਬ ਕਿਡਨੀ ਫੇਲੀਅਰ ਵਧ ਰਿਹਾ ਤੁਹਾਡਾ, ਜਿਸ ਕਰਕੇ ਕੀ ਹੈ ਕਿ ਥੋੜ੍ਹੇ ਸ਼ੂਗਰ ਲੈਵਲਸ ਹੌਲੀ ਹੌਲੀ ਕਰਕੇ ਨਾਰਮਲਾਈਜ਼ ਜਾਂ ਘੱਟ ਹੋਣੇ ਸ਼ੁਰੂ ਹੋ ਜਾਂਦੇ ਨੇ।
ਓਹੋ,
ਤੇ ਦੂਜੀ ਗੱਲ, ਮਤਲਬ ਆਪਾਂ ਜਦੋਂ ਕਿਡਨੀ ਫੇਲ ਹੋ ਜਾਂਦੀ ਨੇ ਤਾਂ ਕੁਛ ਕੁਛ ਨਾਰਮਲ ਦਵਾਈਆਂ ਹੁੰਦੀਆਂ ਨੇ ਜੋ ਆਪਾਂ ਜਿਵੇਂ ਨਾਰਮਲ ਪੇਸ਼ੈਂਟ ਨੂੰ ਦੇ ਦਿੰਦੇ ਹਾਂ ਸ਼ੂਗਰ ਦੀ ਗੋਲੀਆਂ, ਫॉर that matter ਚਾਹੇ ਸ਼ੂਗਰ ਦੀ ਚਾਹੇ BP ਦੀ। ਜਦੋਂ ਪੇਸ਼ੈਂਟ ਕਿਡਨੀ ਫੇਲੀਅਰ 'ਤੇ ਚਲਾ ਜਾਂਦਾ ਤਾਂ ਆਪਾਂ ਨੂੰ ਉਹ ਦਵਾਈ ਮੋਡੀਫਾਈ ਕਰਕੇ ਜੋ renal safe, kidney safe medicine ਹੁੰਦੀ ਹੈ, ਉਹ ਪਾਣੀ ਪੈਂਦੀਆਂ ਨੇ।
ਪਾਣੀ ਪੈਂਦੀ।
ਜੀ।
ਤੇ ਕਿਡਨੀ ਫੇਲਰ ਤਾਂ ਤੁਸੀਂ ਆ ਗਏ ਵੀ ਫੇਲਰ ਹੋ ਜਾਂਦਾ ਕਿਸੇ ਦਾ, ਆਪਾਂ ਕੀ ਚਾਹੇ ਸ਼ੂਗਰ ਦੇ ਕਾਰਨ ਹੋਵੇ ਜਾਂ ਹਾਈ ਬਲੱਡ ਪ੍ਰੈਸ਼ਰ ਦੇ ਕਾਰਨ ਹੋਵੇ ਜਾਂ ਉਹਦੇ ਲਾਈਫ ਸਟਾਈਲ ਦੇ ਕਾਰਨ ਹੋਵੇ, ਤਾਂ ਉਸ ਤੋਂ ਬਾਅਦ ਤੁਸੀਂ ਕਿਹਾ ਵੀ ਅਲਟੀਮੇਟਲੀ ਜਿਹੜਾ ਹੈਗਾ ਇਹ ਟਰਾਂਸਪਲਾਂਟ ਕਰਨੀ ਪੈਂਦੀ ਹੈ।
ਜੀ। ਜੀ।
ਪਰ ਉਸ ਦੇ ਵਿੱਚ ਗੱਲ ਆਉਂਦੀ ਹੈ ਕਿ ਜਿਹੜੀ ਇਹ ਤੁਸੀਂ ਕਰਦੇ ਆ ਡਾਇਲਸਿਸ ਕਰਦੇ ਆ, ਇਹ ਕਿੰਨੀ ਕੁ ਦੇਰ ਤੱਕ ਚੱਲਣਾ ਚਾਹੀਦਾ ਜਾਂ ਚੱਲਦਾ ਹੈਗਾ ਆ ਵੀ ਪਤਾ ਵੀ 1 ਸਾਲ ਹੋਏਗਾ, 2 ਸਾਲ ਹੋਏਗਾ, 3 ਸਾਲ ਹੋਏਗਾ ਜਾਂ ਇੰਨੀ ਵਿਜ਼ਿਟ ਹੋਣਗੀਆਂ, ਤੇ ਵੀਕ 'ਚ ਨੂੰ ਕਿੰਨੀ ਵਾਰੀ ਕਰਦੇ ਆ?
ਜੀ। ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਦੋ ਤਰ੍ਹਾਂ ਦਾ ਡਾਇਲਿਸਿਸ ਹੁੰਦਾ ਹੈ, ਠੀਕ ਹੈ। ਇੱਕ ਕਾਮਨ ਜੋ ਆਪਾਂ ਨੂੰ ਸਭ ਨੂੰ ਪਤਾ ਹੈ, ਉਹ ਹੈ ਹੀਮੋਡਾਇਲਿਸਿਸ, ਜੋ ਮਸ਼ੀਨ ਰਾਹੀਂ ਹੁੰਦਾ ਹੈ, ਹਸਪੀਟਲ 'ਚ ਜਾ ਕੇ ਹੁੰਦਾ ਹੈ। ਬਲੱਡ ਆਪਾਂ ਨਿਕਾਲਦੇ ਹਾਂ ਬੋਡੀ ਰਾਹੀਂ ਤੇ ਉਹ ਮਸ਼ੀਨ 'ਚ ਘੁੰਮ ਕੇ ਸਾਫ਼ ਬਲੱਡ ਦੇ ਦਿੰਦੇ ਨੇ, ਠੀਕ ਹੈ। ਇਹ ਹਸਪੀਟਲ 'ਚ ਜਾ ਕੇ ਕਰਦਾ ਤੇ ਇਹਦੇ ਵਾਸਤੇ ਆਪਾਂ ਨੂੰ ਇੱਕ ਵੈਸਕੂਲਰ ਐਕਸੈਸ ਚਾਹੀਦਾ ਹੈ। ਤੁਸੀਂ ਵੇਖਿਆ ਹੋਏਗਾ ਤਾਂ ਪੇਸ਼ੈਂਟ ਦੇ ਇੱਥੇ ਜਾਂ ਇੱਥੇ ਛੋਟੀ ਜਿਹੀ ਸਰਜਰੀ ਕਰਕੇ ਫਿਸਚੂਲਾ, ਜਿਸ ਨੂੰ ਆਪਾਂ ਆਮ ਭਾਸ਼ਾ 'ਚ ਡੱਬੀ ਬੋਲਦੇ ਨੇ, ਉਹ ਬਣੀ ਹੁੰਦੀ ਹੈ। ਤੇ ਕੁਝ ਪੇਸ਼ੈਂਟ ਜੋ ਨਹੀਂ ਬਣਵਾ ਪਾਉਂਦੇ ਜਾਂ ਕਿਸੇ ਕਾਰਨ ਨਹੀਂ ਬਣਿਆ ਹੁੰਦਾ, ਉਹਨਾਂ ਦੇ ਗਲ 'ਚ ਜਾਂ ਪੱਟ 'ਚ ਪਾਈਪ ਪਈ ਹੁੰਦੀ ਹੈ, ਜਿਹਦੇ ਰਾਹੀਂ ਡਾਇਲਿਸਿਸ ਹੁੰਦਾ ਹੈ।
ਜੀ ਜੀ
ਦੂਜਾ ਤੇ ਇਸ ਤੋਂ ਅੱਛਾ ਤੇ ਬਿਹਤਰੀਨ ਤਰੀਕਾ ਹੁੰਦਾ ਪੈਰੀਟੋਨੀਅਲ ਡਾਇਲਿਸਿਸ ਦਾ। ਉਹਦੇ 'ਚ ਕੀ ਹੈ, ਆਪਾਂ ਛੋਟਾ ਜਿਹਾ ਆਪਰੇਸ਼ਨ ਕਰਕੇ ਪੇਟ 'ਚ ਪਾਈਪ ਪਾ ਦਿੰਦੇ ਹਾਂ। ਤੇ ਫਿਰ ਕੀ ਹੈ, ਵੱਡੇ ਵੱਡੇ ਬੈਗਸ ਆਉਂਦੇ ਨੇ ਫਲੂਇਡ ਦੇ, ਉਹ ਦਿਨ 'ਚ ਦੋ ਤੋਂ ਤਿੰਨ ਵਾਰੀ ਚੇਂਜ ਕਰਨਾ ਪੈਂਦਾ ਹੈ, ਪਰ ਉਹ ਪੇਸ਼ੈਂਟ ਘਰੇ ਕਰ ਸਕਦਾ ਡਾਇਲਿਸਿਸ। ਮਤਲਬ ਤੇ ਇੱਕ ਟਾਈਮ ਬਾਅਦ ਤਾਂ ਜੇ ਪੇਸ਼ੈਂਟ ਤੁਰਦਾ ਫਿਰਦਾ ਤਾਂ ਪੇਸ਼ੈਂਟ ਆਪ ਵੀ ਡਾਇਲਿਸਿਸ ਕਰ ਸਕਦਾ ਹੈ। ਤੁਹਾਨੂੰ ਫਿਰ ਮਤਲਬ ਆਪਣਾ ਕੰਮ ਛੱਡਣ ਦੀ, ਕਿੱਥੇ ਬਾਹਰ ਜਾਣਾ ਹੈ, ਕੁਝ ਵੀ ਕਰਨਾ ਹੈ, ਤਾਂ ਤੁਸੀਂ ਬੜੇ ਮੋਬਾਈਲ ਰਹਿੰਦੇ ਹੋ ਉਸ ਕਰਕੇ।
ਤੇ ਇਸ ਨੂੰ ਕੀ ਬੋਲਦੇ ਆ?
ਇਸ ਨੂੰ ਪੈਰੀਟੋਨੀਅਲ ਡਾਇਲਿਸਿਸ ਬੋਲਦੇ ਨੇ, ਠੀਕ ਹੈ। ਇਹ ਆਪਰੇਸ਼ਨ ਆਪਣੇ ਇੱਥੇ ਹਸਪੀਟਲ 'ਚ ਵੀ ਹੁੰਦਾ।
ਅੱਛਾ ਜੀ।
ਜੀ।
ਤੇ ਦੂਆ ਮੇਰਾ ਸਵਾਲ ਸੀਗਾ ਵੀ ਕਿੰਨੀ ਦੇਰ ਤੱਕ ਡਾਇਲਸਿਸ ਜਿਹੜਾ ਹੈਗਾ ਸਰਵਾਈਵ ਕਰਦਾ ਹੈ ਡਾਇਲਸਿਸ?
ਜੀ ਦੇਖੋ, ਹਾਂਜੀ, ਜਦੋਂ ਪੇਸ਼ੈਂਟ ਆਪਾਂ ਸ਼ੁਰੂ ਕਰਦੇ ਹਾਂ ਡਾਇਲਿਸਿਸ, ਉਹਨਾਂ ਨੂੰ ਆਪਾਂ ਹੀਮੋਡਾਇਲਿਸਿਸ ਦੀ ਗੱਲ ਕਰਦੇ ਹਾਂ, ਤਾਂ ਹਫਤੇ 'ਚ ਘੱਟੋ ਘੱਟ ਦੋ ਵਾਰੀ ਡਾਇਲਿਸਿਸ ਕਰਵਾਉਣਾ ਪੈਂਦਾ ਹੈ। ਅੱਗੇ ਚੱਲ ਕੇ ਇਹ ਡਿਊਰੇਸ਼ਨ ਉਹਦੀ ਵੱਧ ਕੇ ਤਿੰਨ ਟਾਈਮ ਹੋ ਜਾਂਦੀ ਹੈ। ਤੇ ਜੇ ਪੇਸ਼ੈਂਟ ਦੇਖੋ ਆਪਣੀ ਡਾਇਲਿਸਿਸ ਰੈਗੂਲਰ ਕਰਵਾ ਰਿਹਾ ਹੈ ਤੇ ਆਪਣੀ ਦਵਾਈਆਂ ਲਗਾਤਾਰ ਲੈ ਰਿਹਾ, ਤਾਂ ਉਹਦਾ ਲੰਬਾ ਟਾਈਮ ਐਵੇਂ ਹੀ ਨਿਕਲ ਜਾਂਦਾ ਹੈ। ਸਾਡੇ ਕੋਲ ਜੋ ਪੇਸ਼ੈਂਟ ਹੈ ਡਾਇਲਿਸਿਸ ਤੇ, ਉਹ ਮੋਰ ਦੈਨ 10 ਇਅਰਸ ਤੇ ਨੇ ਜੋ ਚੱਲਦੇ ਪਏ ਨੇ ਡਾਇਲਿਸਿਸ। ਲੇਕਿਨ ਆਪਾਂ ਸਿਰਫ ਦੋਨੋਂ ਚੀਜ਼ਾਂ ਨੇ, ਕੰਪੇਅਰ ਟੂ ਟਰਾਂਸਪਲਾਂਟ ਡਾਇਲਿਸਿਸ the life expectancy ਵੀ ਥੋੜੀ ਘੱਟ ਹੁੰਦੀ ਹੈ ਐਂਡ ਕੁਆਲਿਟੀ ਆਫ ਲਾਈਫ ਜੋ ਹੁੰਦੀ ਹੈ, ਉਹ ਆਬਵੀਅਸਲੀ ਘੱਟ ਹੁੰਦੀ ਹੈ as compare to a transplant patient.
Transplant ਵੀ ਆਪਾਂ ਜਾਵਾਂਗੇ, ਪਰ ਉਸ ਤੋਂ ਬਾਅਦ ਇਹ ਗੱਲ ਆਉਂਦੀ ਹੈ ਕਿ ਕੁਝ ਲੋਕ ਵਿੱਚ ਕਹਿ ਦਿੰਦੇ ਨੇ ਵੀ ਅਸੀਂ ਜੀ ਦੇਸੀ ਦਵਾਈ ਖਾ ਰਹੇ ਹਾਂ। ਕੀ ਦੇਸੀ ਦਵਾਈ ਆਪਾਂ ਕਹੀਏ ਉਹਨੂੰ ਆਯੁਰਵੈਦਿਕ ਬੋਲ ਦਿੰਦੇ ਹਾਂ ਜਾਂ ਪਿੰਡਾਂ 'ਚ ਦੇਸੀ ਬੋਲ ਦਿੰਦੇ ਹਾਂ, ਉਹ ਕੰਮ ਕਰਦੀ ਹੈ ਜਾਂ ਕਹਿੰਦੇ ਵੀ ਹੋਮਿਓਪੈਥਿਕ ਦੀ ਮੈਡੀਸਨ ਕੰਮ ਕਰਦੀ ਹੈ, ਤੇ ਉਹ ਹੈ ਕੋਈ ਉਹਦਾ ਰੋਲ ਕਿਸ ਤਰ੍ਹਾਂ ਨਾਲ ਜਾਂ ਵੈਸੇ ਹੀ ਸਭ ਕੁਝ ਹੈਗਾ?
ਦੇਖੋ, ਮਤਲਬ ਜਿੰਨੀ ਅਸੀਂ ਸਟੱਡੀਜ਼ ਵੇਖੀ ਹੈ, ਇਹ ਜੋ ਵੀ ਮੰਨ ਲਓ ਇਹ ਜੋ ਵੀ ਕੁਝ ਹੈ, ਇਹਨਾਂ ਦੇ ਸ਼ਾਰਟ ਟਰਮ ਬੈਨੀਫਿਟ ਡੈਫੀਨੇਟਲੀ ਹੁੰਦੇ ਨੇ, ਲੇਕਿਨ ਲੌਂਗ ਟਰਮ 'ਚ ਕੀ ਹੁੰਦਾ ਹੈ ਕਿ ਅੱਗੇ ਚੱਲ ਕੇ ਇਹਨਾਂ ਦੇ ਕੰਪਲਿਕੇਸ਼ਨਸ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਇੱਕ ਤਾਂ ਆਪਾਂ ਨੂੰ ਪਤਾ ਨਹੀਂ ਐਗਜ਼ੈਕਟਲੀ ਕਿ ਦਵਾਈਆਂ 'ਚ ਅਸਲ 'ਚ ਪਾਇਆ ਕੀ ਜਾਂਦਾ ਹੈ, ਪਹਿਲੀ ਗੱਲ। ਦੂਜੀ ਗੱਲ ਕੀ ਹੁੰਦੀ ਹੈ, ਤੁਹਾਡੇ 'ਚ ਕਈ ਸਾਰੀ ਚੀਜ਼ਾਂ ਦੇ ਉਹ ਰਿਸਟ੍ਰਿਕਸ਼ਨ ਕਰ ਦਿੰਦੇ ਨੇ ਕਿ ਇਹ ਨਹੀਂ ਖਾਣਾ, ਇਹ ਨਹੀਂ ਕਰਨਾ, ਉਹ ਜਿਸ ਕਾਰਨ ਕੀ ਹੈ ਬਾਡੀ ਆਟੋਮੈਟਿਕਲੀ ਵੀਕ ਹੋ ਜਾਂਦੀ ਨੇ, ਠੀਕ ਹੈ। ਤੀਜਾ ਤੁਹਾਡਾ ਇਮਿਊਨ ਸਿਸਟਮ ਹੈ, ਉਹ ਅਫੈਕਟ ਹੋ ਜਾਂਦਾ ਹੈ। ਤਾਂ ਇਹ ਸਾਰੀ ਚੀਜ਼ ਲੌਂਗ ਟਰਮ 'ਚ ਉਨੀ ਹੈਲਪਫੁਲ ਨਹੀਂ ਹੈ, ਬਲਕਿ ਇਹਨਾਂ ਦੇ ਨੁਕਸਾਨ ਜ਼ਿਆਦਾ ਹੁੰਦੇ ਨੇ।
ਜ਼ਿਆਦਾ ਹੁੰਦੇ। ਤੇ ਹੋਮਿਓਪੈਥਿਕਸ ਹੈ?
ਹੋਮਿਓਪੈਥਿਕ 'ਚ ਵੀ ਮਤਲਬ ਮੈਂ ਇਨ ਪਾਰਟਿਕੂਲਰ ਜੇ ਆਪਾਂ ਇਹ ਕਵਾਂ ਕਿ ਵੀ ਨੁਕਸਾਨ ਚਲੋ ਉਨੇ ਨਹੀਂ ਹੈ, ਤਾਂ ਓਨਾ ਫਾਇਦਾ ਵੀ ਨਹੀਂ ਹੁੰਦਾ ਜੀ।
ਫਾਇਦਾ ਨਹੀਂ ਹੁੰਦਾ। ਤੇ ਆਪਾਂ ਟ੍ਰਾਂਸਪਲਾਂਟ, ਜੇ ਟ੍ਰਾਂਸਪਲਾਂਟ ਕਰਨੀ ਪਵੇ ਤਾਂ ਉਹਦਾ ਕੀ ਪ੍ਰੋਸੈਸ ਹੈ ਕਿ ਫੈਮਿਲੀ ਤੋਂ ਲੈਣੀ ਹੈ ਹੈਗੀ ਹੈ ਤੇ ਕੌਣ ਦਿੰਦਾ, ਉਹਦਾ ਪ੍ਰੋਸੈਸ ਦੱਸੋ ਇੱਕ ਵਾਰੀ।
ਜੀ ਦੇਖੋ, ਇਹ ਦੋ ਤਰ੍ਹਾਂ ਦੇ ਟ੍ਰਾਂਸਪਲਾਂਟ ਹੁੰਦੇ ਆ। ਇੱਕ ਲਾਈਵ ਡੋਨਰ ਟ੍ਰਾਂਸਪਲਾਂਟ ਹੁੰਦਾ ਹੈ, ਜਿਸ 'ਚ ਆਪਾਂ ਕੋਈ ਰਿਲੇਟਡ ਆਪਣਾ ਡੋਨਰ ਹੁੰਦਾ ਹੈ, ਘਰ ਦਾ ਕੋਈ ਵੀ ਫੈਮਿਲੀ ਮੈਂਬਰ, ਮਤਲਬ ਮਾਂ ਪਿਓ ਦੇ ਸਕਦੇ ਆ, ਬੱਚੇ ਦੇ ਸਕਦੇ ਆ, ਭੈਣ ਭਰਾ ਦੇ ਸਕਦੇ ਆ, ਤੇ even second degree, third degree relative ਵੀ, ਕੋਈ ਚਾਚਾ, ਤਾਇਆ, ਮਾਮਾ, ਫੂਫਾ, ਕੋਈ ਵੀ ਬਲੱਡ ਰਿਲੇਸ਼ਨ ਵਾਲਾ ਉਹ ਕਿਡਨੀ ਦੇ ਸਕਦਾ ਹੈ। ਤੇ ਦੂਜਾ ਹੁੰਦਾ ਹੈ ਡਿਸੀਜ਼ਡ ਡੋਨਰ। ਜੇ ਕੁਝ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਦੇ ਜਾਂ ਤਾਂ ਬਲੱਡ ਗਰੁੱਪ ਨਹੀਂ ਮੈਚ ਕਰ ਰਿਹਾ ਕਿਸੇ ਨਾਲ, ਜਾਂ ਕਿਸੇ ਵੀ ਕਾਰਨ 'ਚ ਉਹਨਾਂ ਦੇ ਘਰ ਵਾਲਾ ਕੋਈ ਦੇਣ ਵਾਲਾ ਹੈਗਾ ਨਹੀਂ ਹੈ, ਤਾਂ ਫਿਰ ਇਹ ਮਤਲਬ ਸਰਕਾਰੀ ਰਜਿਸਟਰੀ ਹੁੰਦੀ ਹੈ ਜਿਹਦੇ 'ਤੇ ਨਾਮ ਚੜ੍ਹਦਾ ਤੁਹਾਡਾ ਤੇ ਉਹ ਡਿਫਰੈਂਟ ਬਲੱਡ ਗਰੁੱਪ ਦੇ ਅਕੋਰਡਿੰਗਲੀ ਤੁਹਾਡਾ ਨਾਂ ਲਿਖ ਦਿੱਤਾ ਜਾਂਦਾ ਹੈ। ਉਹਦੀ ਵੇਟਿੰਗ ਲਿਸਟ ਲੰਬੀ ਹੁੰਦੀ ਹੈ ਤੇ ਫਿਰ ਜਦੋਂ ਵੀ ਕੋਈ ਐਕਸੀਡੈਂਟਲ ਕੇਸ ਆਉਂਦਾ ਹੈ, ਕੋਈ ਪੇਸ਼ੈਂਟ ਆਪਣਾ ਡਿਸੀਜ਼ਡ ਪੇਸ਼ੈਂਟ ਦੀ ਕੋਈ ਜੇ ਕੋਈ ਬਾਡੀ ਡੋਨੇਟ ਕਰਦਾ ਹੈ, ਤਾਂ ਫਿਰ ਉਹਦੀ ਕਿਡਨੀ ਉਹਨਾਂ ਨੂੰ ਦਿੱਤੀ ਜਾਂਦੀ ਹੈ।
ਕਿਉਂਕਿ ਟ੍ਰਾਂਸਪਲਾਂਟ ਅਸੀਂ ਉਸ ਟਾਈਮ ਜਾਂਦੇ ਹਾਂ ਜਦੋਂ ਦੋਨੋਂ ਕਿਡਨੀਆਂ ਕੰਮ ਨਾ ਕਰਨਾ ਬੰਦ ਕਰ ਦਿੰਦੇ ਨੇ।
ਜੀ।
ਤੇ ਫਿਰ ਇੱਕ ਹੀ ਕਿਡਨੀ ਪਾਈ ਜਾਂਦੀ ਹੈ।
ਹਾਂਜੀ, ਕਿਡਨੀ ਇੱਕ ਹੀ ਪਾਈ ਜਾਂਦੀ ਹੈ ਜੀ।
ਕਿਡਨੀ ਇੱਕ ਹੀ, ਮਤਲਬ ਕਿ ਡੋਨੇਟ ਜਿਹੜੀ ਹੋਏਗੀ ਇੱਕ ਹੀ ਹੋਏਗੀ ਕਿ ਦੋ ਵੀ ਪੈ ਜਾਂਦੀਆਂ ਨੇ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਤਲਬ ਕਿਡਨੀਜ਼ ਬਹੁਤ ਸਟਰਡੀ ਆਰਗਨਸ ਹੁੰਦੇ ਨੇ, ਆਪਾਂ ਨੂੰ ਮਤਲਬ ਡੋਨਰ ਦਾ ਵੀ ਧਿਆਨ ਰੱਖਣਾ ਹੈ। ਇੱਕ ਕਿਡਨੀ ਡੋਨਰ 'ਚ ਰਹੇਗੀ ਕਿਉਂਕਿ ਇੱਕ ਕਿਡਨੀ ਡੋਨਰ 'ਚ ਰਹੇਗੀ।
ਅੱਛਾ, ਡੋਨਰ 'ਚ ਰਹਿ ਗਈ। ਨਹੀਂ, ਫੈਮਿਲੀ ਮੈਂਬਰ ਦਿੰਦਾ?
ਹਾਂਜੀ।
ਜੇ ਦੋ?
ਨਹੀਂ, ਇਸ ਤਰ੍ਹਾਂ ਨਹੀਂ ਕਰ ਸਕਦੇ ਆਪਾਂ। ਹਾਂਜੀ, ਆਪਾਂ ਮਤਲਬ ਇੱਕ ਪੇਸ਼ੈਂਟ ਨੂੰ ਇੱਕ ਕਿਡਨੀ ਹੀ ਡੋਨੇਟ ਹੁੰਦੀ ਹੈ।
ਤੇ ਕਿੰਨੀ ਕੀ ਮਤਲਬ ਕੀ ਲਾਈਫ ਹੈਗੀ ਹੈ ਉਹਦੀ, ਆਪਾਂ ਗੱਲ ਕਰੀਏ ਵੀ ਜੇ ਕਿਡਨੀ ਟ੍ਰਾਂਸਪਲਾਂਟ ਕਰਾਤੀ ਅਸੀਂ ਤਾਂ ਕਿੰਨੀ ਦੇਰ ਤੱਕ ਜਿਹੜੀ ਹੈਗੀ ਹੈ ਉਹ ਕਿਡਨੀ ਸਹੀ ਰਹੇਗੀ? ਕਿਉਂਕਿ ਜੇ ਪੇਸ਼ੈਂਟ ਨੂੰ ਪ੍ਰੋਬਲਮ ਹੈਗੀ ਹੈ ਕੋਈ, ਉਹਦੀ ਕਿਡਨੀ ਪਹਿਲਾਂ ਬਾਡੀ ਨੇ ਖਰਾਬ ਕੀਤੀ ਉਹਦੇ ਨੇ, ਸਿਸਟਮ ਨੇ, ਤਾਂ ਦੂਜੀ ਕਿਡਨੀ ਕਿੰਨੀ ਦੇਰ ਤੱਕ ਰਹੇਗੀ ਕਿ ਉਹ ਵੀ ਖਰਾਬ ਹੋ ਸਕਦੀ ਹੈ?
ਦੇਖੋ, ਦੋਨੋਂ ਅਲੱਗ-ਅਲੱਗ ਕੁਐਸਚਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਜਦੋਂ ਵੀ ਟ੍ਰਾਂਸਪਲਾਂਟ ਹੁੰਦਾ ਹੈ, ਉਸ ਤੋਂ ਬਾਅਦ ਹਰ ਮਹੀਨੇ ਹਰ ਡੇਲੀ ਪੇਸ਼ੈਂਟ ਦੀ ਮੈਡੀਸਿਨ ਨਾਲ ਚੱਲਦੀ ਹੈ, ਜੋ ਉਹਨੂੰ ਜ਼ਿੰਦਗੀ ਭਰ ਲੈਣੀ ਪੈਂਦੀ ਹੈ, ਜਿਹਦੇ ਨਾਲ ਕੀ ਹੈ, ਬਾਡੀ ਰਿਜੈਕਟ ਨਾ ਕਰੇ ਕਿਡਨੀ। ਤੇ ਜੇ ਮਤਲਬ ਪੇਸ਼ੈਂਟ ਠੀਕ ਠਾਕ ਮੈਡੀਸਿਨ ਲੈ ਰਿਹਾ ਆਪਣੀ, ਤੇ ਉਹਨੂੰ ਸਟਾਰਟਿੰਗ ਦੇ ਪੀਰੀਅਡ 'ਚ ਜਾਂ ਇਮੀਡੀਏਟਲੀ ਪੋਸਟ ਆਪਰੇਟਿਵ ਕੋਈ ਕੰਪਲਿਕੇਸ਼ਨ ਨਹੀਂ ਹੁੰਦੀ, ਸਟਾਰਟਿੰਗ ਦੇ 1-2 ਸਾਲਾਂ 'ਚ ਕੋਈ ਇਨਫੈਕਸ਼ਨ ਨਹੀਂ ਹੁੰਦਾ, ਤਾਂ ਉਹਦਾ ਲੌਂਗ ਟਰਮ ਇਫੈਕਟ ਬਹੁਤ ਅੱਛਾ ਹੈ। ਮਤਲਬ ਆਰਾਮ ਨਾਲ ਪੇਸ਼ੈਂਟ ਖੂਬ ਅੱਛੀ ਜ਼ਿੰਦਗੀ ਜੀ ਸਕਦਾ ਹੈ ਖੂਬ ਲੰਬੇ ਟਾਈਮ ਤੱਕ। ਤੇ ਜੋ ਦੂਜਾ ਕੁਐਸਚਨ ਪੁੱਛਿਆ ਤੁਸੀਂ, ਉਹਦਾ ਜੋ ਇਹ ਹੈ ਕਿ ਕਾਫੀ ਸਾਰੇ ਕੇਸਿਸ ਇਸ ਤਰ੍ਹਾਂ ਹੁੰਦੇ ਨੇ ਕਿ ਜੋ ਬਿਮਾਰੀ ਪਹਿਲਾਂ ਕਿਡਨੀ 'ਚ ਸੀ, ਉਹ ਬਾਅਦ 'ਚ ਵੀ ਕਿਡਨੀ 'ਚ ਹੋ ਸਕਦੀ ਹੈ। ਤਾਂ ਉਹਦੇ ਵਾਸਤੇ ਆਪਾਂ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਆਪਾਂ ਚੰਗੀ ਤਰ੍ਹਾਂ ਟੈਸਟ ਕਰਕੇ, ਕੰਪਲੀਟ ਵਰਕਅਪ ਕਰਕੇ, ਉਸ ਤੋਂ ਬਾਅਦ ਹੀ ਟ੍ਰਾਂਸਪਲਾਂਟ ਕਰਦੇ ਹਾਂ।
ਜੇ ਟ੍ਰਾਂਸਪਲਾਂਟ ਕਰਤੀ ਕਿਡਨੀ ਲਗਾਤੀ, ਮਤਲਬ ਕਿ ਕਿਡਨੀ ਚੱਲ ਰਹੀ ਹੈ, ਉਹ ਕੰਮ ਕੀਤਾ ਉਹਨੇ 10 ਸਾਲ, 12 ਸਾਲ, ਉਸ ਤੋਂ ਬਾਅਦ ਵੀ ਟ੍ਰਾਂਸਪਲਾਂਟ ਹੋ ਸਕਦੀ ਹੈ?
ਬਿਲਕੁਲ ਹੋ ਸਕਦਾ ਹੈ ਜੀ। ਮਤਲਬ ਆਪਾਂ ਕੇਸਿਸ ਦੇਖੇ ਕਿ ਮਤਲਬ ਕਿਡਨੀ ਪੇਸ਼ੈਂਟ ਨੇ ਜੀ, ਜਿਵੇਂ ਛੋਟੇ ਮਤਲਬ ਬੱਚੇ ਨੇ ਕਰਵਾਇਆ, ਜਾਂ ਮੰਨ ਲਓ ਤੁਸੀਂ ਕਿਡਨੀ ਟ੍ਰਾਂਸਪਲਾਂਟ ਕਰਾਈ, 2 ਸਾਲ ਬਾਅਦ, 3 ਸਾਲ ਬਾਅਦ ਕੋਈ ਇਨਫੈਕਸ਼ਨ ਹੋ ਗਿਆ, ਕਿਸੇ ਕਾਰਨ 'ਚ ਉਹ ਕਿਡਨੀ ਰਿਜੈਕਸ਼ਨ ਚਲੀ ਗਈ, ਤਾਂ ਸੈਕਿੰਡ ਟਾਈਮ ਫਿਰ ਤੋਂ ਕਿਡਨੀ ਹੋ ਸਕਦੀ ਹੈ ਜੀ।
ਛੋਟੀ ਉਮਰ 'ਚ ਬੱਚੇ ਨੂੰ ਕਿਸੇ ਨੂੰ ਹੋ ਗਿਆ। ਕਿੰਨੀ ਵਾਰੀ ਹੋ ਸਕਦੀ ਹੈ?
ਤੁਹਾਡੇ ਕੋਲ ਮਤਲਬ ਜੋ ਕੇਸਿਸ ਆਪਾਂ ਜੋ ਮੈਂ ਪਰਸਨਲੀ ਦੇਖੇ ਨੇ, ਮੈਂਨੇ 2 3 ਬੈਕ ਟੂ ਬੈਕ ਟ੍ਰਾਂਸਪਲਾਂਟ ਵੇਖੇ ਹੋਏ ਨੇ, ਬਟ ਬਾਕੀ ਜੋ ਸਟੱਡੀਜ਼ ਹੈ, ਲੋਕਾਂ ਨੇ ਇਸ ਤੋਂ ਜ਼ਿਆਦਾ ਵੀ ਕਰਾਏ ਹੋਏ ਨੇ।
ਚਲੋ, ਤੇ ਹੁਣ ਤੁਸੀਂ ਕਿਡਨੀ ਦੀ ਸਾਰੀ ਗੱਲ ਕੀਤੀ ਹੈ ਕਿ ਬਾਡੀ ਦੀ ਪੂਰੀ ਸਫਾਈ ਜਿਹੜੀ ਹੈ ਕਿਡਨੀ ਕਰਦੀ ਹੈ।
ਜੀ।
ਤੇ ਹੁਣ ਤੁਸੀਂ ਸੁਝਾਅ ਦੱਸੋ ਸਾਡੇ ਦਰਸ਼ਕਾਂ ਨੂੰ, ਕੀ ਦੇਣਾ ਚਾਹੋਗੇ ਵੀ ਆਪਣੀ ਕਿਡਨੀ ਨੂੰ ਸਵਸਥ ਰੱਖਣ ਲਈ ਤੇ ਤੁਹਾਡੀ ਕਿਡਨੀ ਲੰਬੀ ਉਮਰ ਤੱਕ ਚੱਲੇ, ਉਹਦੇ ਲਈ ਕੀ ਕਰਨਾ ਚਾਹੀਦਾ ਹੈ?
ਦੇਖੋ, ਬਿਲਕੁਲ ਸਿੰਪਲ ਸਿੰਪਲ ਜਿਹੀ ਗੱਲਾਂ ਕਰਾਂਗੇ ਆਪਾਂ। ਸਭ ਤੋਂ ਪਹਿਲੀ ਗੱਲ ਕਿ ਸਟੇ ਹਾਈਡਰੇਟਡ, ਤੁਸੀਂ ਪਾਣੀ ਅੱਛੇ ਤੋਂ ਪੀਓ। ਨੰਬਰ 2, ਕੋਈ ਵੀ ਓਵਰ ਦੀ ਕਾਊਂਟਰ ਮੈਡੀਸਨ, ਦਰਦਾਂ ਦੀ ਦਵਾਈਆਂ ਵਗੈਰਾ ਤੁਸੀਂ ਨਾ ਲਓ। ਨੰਬਰ 3, ਜੇ ਤੁਹਾਡੀ ਬੀਪੀ ਦੀ ਜਾਂ ਸ਼ੂਗਰ ਦੀ ਕੋਈ ਦਵਾਈ ਚੱਲਦੀ ਪਈ ਹੈ, ਉਹਨੂੰ ਰੈਗੂਲਰ ਲਓ। ਤੇ ਨੰਬਰ 4, ਟਾਈਮ ਟਾਈਮ 'ਤੇ ਆਪਣੇ ਟੈਸਟ ਜ਼ਰੂਰ ਕਰਾਉਂਦੇ ਰਹੋ। ਤੇ ਤੁਹਾਨੂੰ ਜਿਸ ਤਰ੍ਹਾਂ ਦੇ ਸਿੰਪਟਮ ਮੈਂ ਦੱਸੇ, ਉਹ ਜੇ ਕੋਈ ਵੀ ਸਿੰਪਟਮ ਤੁਹਾਡੇ ਕੋਲ ਹੁੰਦਾ ਹੈ ਤਾਂ ਤੁਰੰਤ ਆਪਣੇ ਨਜ਼ਦੀਕੀ ਡਾਕਟਰ ਨੂੰ ਜਾਂ ਨੈਫਰੋਲੋਜਿਸਟ ਨੂੰ ਕੰਸਲਟ ਕਰੋ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਨਾਲ ਗੱਲ।
Thank you so much, thank you so much.
ਤੇ ਬਿਲਕੁਲ ਕਿਡਨੀ ਤੁਹਾਡੇ ਸਰੀਰ ਦੀ ਸਫਾਈ ਕਰਦੀ ਹੈ। ਅਗਰ ਉਸ ਨੂੰ ਅਸੀਂ ਚਾਹੁੰਦੇ ਹਾਂ ਕਿ ਬਰਕਰਾਰ ਰੱਖਣਾ ਚਾਹੁੰਦੇ ਹਾਂ ਕਿ ਸਾਡੀ ਕਿਡਨੀ ਸਾਡੇ ਸਰੀਰ ਦੀ ਸਫਾਈ ਕਰਦੀ ਰਹੇ, ਤਾਂ ਉਹਦੇ ਪਰ ਧਿਆਨ ਦੇਣਾ ਪਵੇਗਾ। ਜਿੱਦਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਸਫਾਈ ਕਰਨ ਵਾਲੇ ਬਾਕੀ ਜਿਹੜੇ ਚੀਜ਼ਾਂ, ਉਹਨਾਂ ਦਾ ਧਿਆਨ ਦਿੰਦੇ ਹਾਂ, ਨਵੀਆਂ ਲੈ ਕੇ ਆਉਂਦੇ ਹਾਂ, ਉਸ ਤਰ੍ਹਾਂ ਹੀ ਸਾਨੂੰ ਇਸ ਦਾ ਵੀ ਖਿਆਲ ਰੱਖਣਾ ਪਵੇਗਾ ਕਿ ਕਿਡਨੀ ਅਗਰ ਤੁਹਾਡੀ ਖਰਾਬ ਹੁੰਦੀ ਹੈ ਤਾਂ ਉਹ ਟਰਾਂਸਪਲਾਂਟ ਤੱਕ ਜਾ ਸਕਦੀ ਹੈ। ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਟਰਾਂਸਪਲਾਂਟ ਤੋਂ ਵੀ ਪਹਿਲਾਂ ਬਹੁਤ ਸਾਰੇ ਜਿਹੜੇ ਆਪਾਂ ਕਹੀਏ ਕਿ ਰਸਤੇ 'ਚੋਂ ਗੁਜ਼ਰਨਾ ਪੈਂਦਾ, ਜਿੱਥੇ ਕਿ ਤੁਹਾਡੀ ਕਿਡਨੀ ਦੇ ਵਿੱਚ ਡਾਇਲਸਿਸ ਹੋਏਗਾ, ਤੁਹਾਨੂੰ ਮੈਡੀਸਨ ਖਾਣੀਆਂ ਪੈਣਗੀਆਂ, ਉਸ ਤੋਂ ਬਾਅਦ ਤੁਹਾਨੂੰ ਡੋਨਰ ਲੱਭਣਾ ਪਏਗਾ ਜਾਂ ਫੈਮਿਲੀ ਕਿਸੇ ਨੂੰ ਦੇਣੇ ਪਏਗਾ, ਪਰ ਜਿਸ ਤੋਂ ਕਿਡਨੀ ਲਓਗੇ ਉਹਦੀ ਵੀ ਕਿਡਨੀ ਰਹਿ ਜਾਊਗੀ। ਇਹ ਵੀ ਖਿਆਲ ਰੱਖਣਾ। ਇਸ ਵਾਸਤੇ ਸਾਨੂੰ ਕਰਨਾ ਚਾਹੀਦਾ ਕਿ ਆਪਣੀ ਕਿਡਨੀ ਦਾ ਅਸੀਂ ਖਿਆਲ ਰੱਖੀਏ। ਅਗਰ ਕੋਈ ਕਿਸੇ ਤਰ੍ਹਾਂ ਵੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਸਿੱਧਾ ਡਾਕਟਰ ਨਾਲ ਕੰਸਲਟ ਕਰੀਏ, ਆਪਣੇ ਆਪ 'ਤੇ ਕੋਈ ਦਵਾਈ ਨਾ ਖਾਈਏ। ਤੇ ਅੱਜ ਦੇ ਪੋਡਕਾਸਟ ਵਿੱਚ ਮੈਨੂੰ ਇਜਾਜ਼ਤ ਦਿਓ ਤੇ ਫਿਰ ਕਿਸੇ ਹੋਰ ਅੱਛੇ ਡਾਕਟਰਸ ਨਾਲ ਸਾਹਿਬ ਨਾਲ ਤੁਹਾਨੂੰ ਮਿਲਾਵਾਂਗੇ, ਦੱਸਾਂਗੇ ਕਿ ਕਿਸ ਤਰ੍ਹਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ।